ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਹਰ ਵਾਰ ਦੀ ਤਰ੍ਹਾਂ ਮੇਰੇ ਨਾਲ ਮੌਜੂਦ ਨੇ ਉੱਘੇ ਵਿਦਵਾਨ ਡਾਕਟਰ ਪਿਆਰੇ ਲਾਲ ਗਰਗ ਸਾਹਿਬ। ਸਰ ਸਤਿ ਸ਼੍ਰੀ ਅਕਾਲ, ਸਵਾਗਤ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ ਜੀ ਬਹੁਤ ਬਹੁਤ।
ਜੀ। ਦੋਸਤੋ, ਚੋਣਾਂ ਨੇ ਇੱਕ ਤਰੀਕ ਨੂੰ ਪੰਜਾਬ ਦੇ ਵਿੱਚ, ਇਹਨਾਂ ਚੋਣਾਂ ਦੇ ਮੱਦੇਨਜ਼ਰ ਬੜਾ ਕੁਝ ਪੰਜਾਬ ਦੀ ਧਰਤੀ ਤੇ ਹੋ ਰਿਹਾ, ਪਰ ਇੱਕ ਗੱਲ ਬੜੀ ਮਹੱਤਵਪੂਰਨ ਹੈ ਜਿਹੜੀ ਅਸੀਂ ਚੋਣਾਂ ਦੇ ਇਸ ਆਪਣੇ ਰੌਲੇ ਗੌਲੇ ਦੇ ਵਿੱਚ ਭੁੱਲ ਜਾਂਦੇ ਹਾਂ। ਉਹ ਗੱਲ ਅਸੀਂ ਵਾਇਆ ਖਡੂਰ ਸਾਹਿਬ ਕਰਾਂਗੇ ਜਾਂ ਇੱਕ ਦੋ ਹੋਰ ਸੀਟ ਵੀ ਹੈਗੀ ਹੈ ਖਡੂਰ ਸਾਹਿਬ ਦੇ ਵਿੱਚ। ਜਿਵੇਂ ਹੁਣ ਪੰਜਾਬ ਦੇ ਮੀਡੀਆ ਦਾ ਫੋਕਸ ਹੈ ਜਾਂ ਪੰਜਾਬ ਦਾ ਮੀਡੀਆ ਲੋਕਾਂ ਦਾ ਫੋਕਸ ਉੱਥੇ ਬਣਾ ਰਿਹਾ ਕਿ ਖਡੂਰ ਸਾਹਿਬ ਦੀ ਜਿਹੜੀ ਸੀਟ ਹੈ ਉਹ ਸਭ ਤੋਂ ਹੌਟ ਸੀਟ ਹੈ। ਉਹ ਇਸ ਕਰਕੇ ਕਿ Amritpal ਜਿਹੜਾ ਜੇਲ੍ਹ ਦੇ ਵਿੱਚ ਬੰਦ ਹੈ ਡਿਬਰੂਗੜ੍ਹ, ਨਾਲ ਉਹਦੇ ਸਾਥੀ ਬੰਦ ਨੇ, ਉਹਨੇ ਉੱਥੋਂ ਆਜ਼ਾਦ ਜਿਹੜੇ ਉਮੀਦਵਾਰ ਦੇ ਕਾਗਜ਼ ਨੇ ਉਹ ਕਾਗਜ਼ ਉੱਥੇ ਭਰੇ ਹੋਏ ਨੇ, ਲਗਾਤਾਰ ਪੱਤਰਕਾਰ ਜਾਂ ਹੋਰ ਸਾਰੇ ਉੱਥੇ ਫਿਰ ਰਹੇ ਨੇ, ਉਹ ਵੀ ਗੱਲ ਲਵਾਂਗੇ ਨਾਲ ਨਾਲ। ਪਰ ਮਹੱਤਵਪੂਰਨ ਗੱਲ ਇਹ ਹੈ ਕਿ ਜਦੋਂ ਪੰਜਾਬ ਨੇ ਆਪਣੇ ਤੇਰਾਂ ਐਮ ਪੀ ਚੁਣ ਕੇ ਭੇਜਣੇ ਨੇ ਜਿਹੜੇ ਪੰਜਾਬ ਨੂੰ ਰੀਪ੍ਰਜੈਂਟ ਕਰਨਗੇ ਦੇਸ਼ ਦੀ ਸਭ ਤੋਂ ਵੱਡੀ ਪਾਰਲੀਮੈਂਟ, ਜਿਨ੍ਹਾਂ ਨੇ ਪੰਜਾਬ ਦੇ ਵੱਡੇ ਮੁੱਦੇ ਚੁੱਕਣੇ ਨੇ, ਕਿਉਂਕਿ ਪੰਜਾਬ ਦੇ ਵਿੱਚ ਅੱਜ ਵੱਡੇ ਇਸ਼ੂ ਨੇ, ਉਹ ਇਸ਼ੂ ਪੰਜਾਬ ਦੇ ਪਿੰਡਾਂ ਦੇ ਨਾਲ ਵੀ ਜੁੜੇ ਹੋਏ ਨੇ, ਸ਼ਹਿਰਾਂ ਦੇ ਨਾਲ ਜੁੜੇ ਹੋਏ ਨੇ, ਖੇਤੀ ਦੇ ਨਾਲ ਜੁੜੇ ਹੋਏ ਨੇ, ਪੰਜਾਬ ਦੇ ਉਦਯੋਗ ਨਾਲ ਜੁੜੇ ਹੋਏ ਨੇ, ਪੰਜਾਬ ਦੇ ਖਤਮ ਹੋ ਰਹੇ ਪਾਣੀ, ਪੰਜਾਬ ਦੇ ਵਿੱਚ ਲਗਾਤਾਰ ਪੈਸਟੀਸਾਈਡ ਤੋਂ ਖੇਤੀ ਨੂੰ ਕਿਵੇਂ ਕੱਢੀਏ, ਤਮਾਮ ਤਰ੍ਹਾਂ ਦੇ ਇਸ਼ੂ ਨੇ। ਪਰ ਖਡੂਰ ਸਾਹਿਬ ਦੀ ਸੀਟ ਤੇ ਕੁਝ ਸੀਟਾਂ ਹੋਰ, ਐਂ ਲੱਗਦਾ ਕਿ ਜਿਹੜਾ ਫੋਕਸ ਹੈ ਉਹ ਚਿਹਰਿਆਂ ਦੇ ਉੱਪਰ ਫੋਕਸ ਹੈ, ਸਾਡੇ ਲੋਕਾਂ ਦਾ ਵੀ, ਸਾਡੇ ਮੀਡੀਆ ਦਾ ਵੀ, ਉਹ ਫੋਕਸ ਮੁੱਦਿਆਂ ਦੇ ਉੱਪਰ ਨਹੀਂ ਹੈਗਾ। ਅਸੀਂ ਚਿਹਰੇ ਚੁਣ ਰਹੇ ਹਾਂ ਤੇ ਇਸੇ ਕਰਕੇ ਖਡੂਰ ਸਾਹਿਬ ਨੂੰ ਅਸੀਂ ਹੌਟ ਸੀਟ ਮੰਨਦੇ ਹਾਂ ਕਿ ਉੱਥੇ ਇੱਦਾਂ Amritpal ਜਿੱਤੂਗਾ, Amritpal ਨਹੀਂ ਜਿੱਤੂਗਾ। ਇਹ ਵੀ ਵੱਡਾ ਸਵਾਲ ਹੈ ਕਿ Amritpal ਜਿੱਤੂਗਾ ਨਹੀਂ ਜਿੱਤੂਗਾ, ਪੰਜਾਬ ਦਾ ਸਵਾਲ ਹੈ ਜਾਂ ਫਿਰ ਇਹ ਪੰਜਾਬ ਦਾ ਸਵਾਲ ਨਹੀਂ ਹੈ। ਜਿਹੜੇ ਖਡੂਰ ਸਾਹਿਬ ਦੇ ਇਸ਼ੂ ਹੋਣਗੇ ਜਾਂ ਪੰਜਾਬ ਦੇ ਇਸ਼ੂ ਹੋਣਗੇ, ਲੋਕਾਂ ਦੇ ਇਸ਼ੂ ਹੋਣਗੇ, ਸਵਾਲ ਉਹ ਹੋਣਗੇ ਤੇ ਉਹ ਐਡਰੈਸ ਹੋਣਗੇ। ਸੋ ਡਾਕਟਰ ਸਾਹਿਬ ਤੋਂ ਖਡੂਰ ਸਾਹਿਬ ਵੀ ਸਮਝਾਂਗੇ ਕਿਉਂ ਅਸੀਂ ਇੰਨੇ ਮਹੱਤਤਾ ਦੇ ਰਹੇ ਹਾਂ ਇਹਨਾਂ ਚੀਜ਼ਾਂ ਨੂੰ, ਜਦ ਕਿ ਬਾਰਾਂ ਜਿਹੜੀਆਂ ਹੋਰ ਸੀਟਾਂ ਨੇ ਉਹ ਸੀਟਾਂ ਬਰਾਬਰ ਨੇ, ਜਾਂ ਫਿਰ ਇਹ ਉਹ ਹਰ ਵਾਰ ਗੱਲ ਆ ਜਾਂਦੀ ਹੈ ਕਿ ਇੱਥੇ ਕਿਸਾਨੀ ਅੰਦੋਲਨ ਨੂੰ ਸੱਟ ਮਾਰਨੀ ਸੀ, ਪਿੱਛੋਂ ਸਾਰੀਆਂ ਚੀਜ਼ਾਂ ਕੰਮ ਕਰਦੀਆਂ ਨੇ, ਇਸੇ ਕਰਕੇ ਅਸੀਂ ਤੇਰਾਂ ਦੇ ਵਿੱਚੋਂ ਇੱਕ ਸੀਟ ਚੁਣ ਲਈ, ਉਹ ਚੀਜ਼ ਕੱਢ ਕੇ ਅਸੀਂ ਅੱਗੇ ਲੈ ਕੇ ਆ ਰਹੇ ਹਾਂ। ਡਾਕਟਰ ਸਾਹਿਬ, ਕਿਉਂ ਆਖਰ ਇਹ ਸਭ ਕੁਝ ਹੁੰਦਾ ਜਿਹੜੀਆਂ ਮੈਂ ਗੱਲਾਂ ਕਰ ਰਿਹਾ ਹਾਂ, ਤੇ ਥੋੜ੍ਹਾ ਜਿਹਾ ਖਡੂਰ ਸਾਹਿਬ ਬਾਰੇ ਵੀ ਦੱਸਿਓ ਕਿ ਮੇਨ ਫੋਕਸ ਦੇ ਵਿੱਚ ਖਡੂਰ ਸਾਹਿਬ ਹੀ ਕਿਉਂ? ਫਿਰ ਉਦਾਹਰਨ ਦਿੱਤੀ ਜਾਂਦੀ ਹੈ ਕਿ ਉੱਨੀ ਸੌ ਉਨਾਨਵੇਂ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਵੀ ਤਾਂ ਚੋਣਾਂ ਲੜੀਆਂ ਸੀ, ਉਹ ਵੀ ਤਾਂ ਬਾਹਰ ਆਏ ਗਏ ਸੀ ਜੇਲ੍ਹ ਦੇ ਵਿੱਚੋਂ ਚੋਣਾਂ ਲੜ ਕੇ, ਫਿਰ ਉੱਦਾਂ ਦੀ ਉਦਾਹਰਨ ਦਿੰਦੇ ਨੇ ਕਿ ਉਦੋਂ ਹੀ ਪੰਥ ਦੀ ਗੱਲ ਹੁੰਦੀ ਸੀ, ਅੱਜ ਪੰਥ ਦੀ ਗੱਲ ਕਿਉਂ ਨਹੀਂ? ਸੋ ਡਾਕਟਰ ਸਾਹਿਬ, ਕਿਵੇਂ ਤੁਸੀਂ ਸਾਰੀ ਚੀਜ਼ਾਂ ਇਹ ਡਿਫਾਈਨ ਕਰ ਰਹੇ ਹੋ ਜੀ?
ਦੇਖੋ ਭੰਗੂ ਸਾਹਿਬ, ਇੱਕ ਪਾਸੇ ਸਟੇਟ ਹੈ, ਸਟੇਟ ਇਹ ਚਾਹੁੰਦੀ ਆ ਵੀ ਲੋਕ ਬੇਵਕੂਫ ਬਣੇ ਰਹਿਣ, ਲੋਕ ਸੈਂਟੀਮੈਂਟਲ ਹੋ ਕੇ, ਲੋਕ ਭਾਵਨਾ 'ਚ ਬਹਿ ਕੇ ਵੋਟਾਂ ਪਾ ਦੇਣ ਤੇ ਅੱਗੋਂ ਅਸੀਂ ਜੋ ਮਰਜ਼ੀ ਕਰੀਏ। ਉਹੋ ਜਿਹੇ ਬੰਦੇ ਭਾਵਨਾ 'ਚ ਲੋਕਾਂ ਨੂੰ ਵੰਡ ਵੀ ਦਿਓ, ਲੋਕਾਂ ਨੂੰ ਲੜਾ ਵੀ ਦਿਓ, ਲੋਕਾਂ ਨੂੰ ਗਰਮ ਕਰ ਦਿਓ, ਇਹੋ ਜਿਹੇ ਕੰਮ ਸਟੇਟ ਕਰਾਉਂਦੀ ਹੈ, ਕਿਉਂਕਿ ਸਟੇਟ ਪੰਜਾਬ ਤੋਂ ਡਰਦੀ ਹੈ, ਪੰਜਾਬ ਦੇ ਵਿੱਚ ਕਰਾਉਣਾ ਚਾਹੁੰਦੀ ਹੈ। ਪੰਜਾਬ ਦੇ ਵਿੱਚ ਗਾ ਕਿਸਾਨੀ ਤੋਂ ਬਹੁਤ ਜ਼ਿਆਦਾ ਪਿੱਛੇ, ਕਿਸਾਨੀ ਨੇ ਸਟੇਟ ਨੂੰ ਦੱਸਤਾ ਧੂਲ ਚਟਾਈ ਹੈ, ਤੇ ਉਹਦੇ ਵਿੱਚੋਂ ਉਹਨਾਂ ਦੀ ਲੋੜ ਸੀ ਵੀ ਇੱਥੇ ਪਹਿਲਾਂ ਵੀ ਆਪਾਂ ਦੇਖਿਆ ਜਿਹੜਾ ਛੱਬੀ ਜਨਵਰੀ ਨੂੰ ਜੋ ਕੁਝ ਹੋਇਆ, ਉਦੋਂ ਕਿਸਾਨੀ ਅੰਦੋਲਨ ਨੂੰ ਐਨ ਢਾਲਾ ਸੀ ਇੱਕ ਵਾਰੀ ਤਾਂ, ਉਹ ਗੱਲ ਵੱਖਰੀ ਆ ਵੀ ਬਚ ਗਿਆ ਉਹ ਅੰਦੋਲਨ। ਤੇ ਉਦੋਂ ਬਾਅਦ ਉਹ ਜਿਹੜਾ ਉਹਨਾਂ ਦਾ ਨਾਇਕ ਸੀ ਉਹਦੀ ਇੱਕ ਮੌਤ ਹੋਈ, ਐਸੇ ਉਹ ਕਿਹਾ ਜਾਂਦਾ, ਮੈਂ ਕਹਾਂਗਾ ਵੀ ਉਹ ਸ਼ੱਕੀ ਮੌਤ ਸੀਗੀ, ਤੇ ਉਹ ਸ਼ੱਕੀ ਮੌਤ ਦਾ ਕਿਸੇ ਨੇ ਮੁੜ ਕੇ ਗੱਲ ਹੀ ਨਹੀਂ ਕਰੀ। ਹੀਰੋ ਤਾਂ ਉਹ ਵੀ ਸੀ, ਨਾਇਕ ਸੀ, ਸਿਆਣਾ ਸੀ, ਪੜ੍ਹਿਆ ਲਿਖਿਆ ਸੀ, ਸਮਝਦਾਰ ਸੀ ਤੇ ਬੋਲਦਾ ਵੀ ਬੜਾ ਇੱਜ਼ਤ ਮਾਨ ਨਾਲ ਸੀ, ਤੇ ਪਰ ਉਸ ਦੀ ਕਿਸੇ ਨੇ ਸਾਰ ਨਹੀਂ ਲਈ ਵੀ ਭਾਈ ਇਹਦੀ ਜੁਡੀਸ਼ੀਅਲ ਜਾਂਚ ਤਾਂ ਕਰਾ ਲਓ। ਇਹ ਤੋਂ ਇੱਕ ਤਾਂ ਅਸੀਂ ਇਹ ਪਤਾ ਲੱਗਦਾ ਵੀ ਅਸੀਂ ਜਦ ਕਹਿੰਦੇ ਵੀ ਥੜੇ ਦੇ ਖਾਲਸੇ ਵਾਲੀ ਗੱਲ ਹੈ, ਜਿੰਨਾ ਚਿਰ ਜਿਉਂਦਾ ਸੀ ਓਨਾ ਚਿਰ ਅਸੀਂ ਉਹਦੇ ਨਾਲ ਆ, ਜਿੱਦੇ ਉਹਨੂੰ ਇਸ ਤਰ੍ਹਾਂ ਖਤਮ ਹੋ ਗਿਆ, ਕਰਤਾ ਹੋ ਗਿਆ, ਕੀ ਹੋਇਆ ਕੀ ਨਹੀਂ ਹੋਇਆ, ਔਰ ਉਹ ਤੇ ਲਾਂਛਨ ਵੀ ਲਾਤੇ, ਅਸੀਂ ਫਿਰ ਮੁੜ ਕੇ ਬੋਲੇ ਹੀ ਨਹੀਂ। ਫਿਰ ਉਹਦੇ ਨਾਂ ਤੇ ਆਪਾਂ ਰੋਟੀਆਂ ਜਿਵੇਂ ਸਰਕਾਰਾਂ ਕਰਦੀਆਂ ਨੇ, ਬੁੱਤ ਲਾ ਦਿਓ, ਬੁੱਤ ਲਾ ਕੇ ਉਹਦਾ ਫਿਰ ਸੇਕੀ ਜਾਓ। ਦੂਜਾ ਹਿੱਸਾ ਇਹਦੇ 'ਚ ਇਹ ਵੀ ਆ ਰਿਹਾ ਹੈ ਵੀ ਜਿਹੜੀ ਖਡੂਰ ਸਾਹਿਬ ਦੀ ਸੀਟ ਆ ਉਹਦੇ 'ਚ ਬਹੁਤਾ ਹਿੱਸਾ ਜਿਹੜਾ ਉਹ ਤਰਨਤਾਰਨ ਦੇ ਏਰੀਏ ਦਾ, ਊਂ ਤਾਂ ਤਿੰਨਾਂ ਇਲਾਕਿਆਂ 'ਚ ਪੈਂਦੇ ਆ, ਮਾਲਵਾ, ਮਾਝਾ, ਦੁਆਬਾ, ਪਰ ਉਹ ਜਿਹੜਾ ਤਰਨਤਾਰਨ ਦਾ ਹਿੱਸਾ ਉੱਥੇ ਨੱਬੇ ਪਰਸੈਂਟ ਆਬਾਦੀ ਜਿਹੜੀ ਉਹ ਸਿੱਖ ਆਬਾਦੀ ਹੈ। ਇਹ ਵੀ ਸਾਨੂੰ ਸਮਝਣ ਦੀ ਲੋੜ ਹੈ ਵੀ ਜਿਹੜੇ ਇੱਕ ਸਟੇਟ ਦੀ ਜਿਹੜੀ ਇਹਦੇ ਵਿੱਚ ਦਖਲਅੰਦਾਜ਼ੀ ਹੈ ਪੰਜਾਬ 'ਚ, ਉਹ ਜਿਹੜੀ ਹੈ ਉਹ ਇਸ 'ਚ ਹੈ ਕਿ ਅਸੀਂ ਪੰਜਾਬ ਦੀ ਜਿਹੜੀ ਸਿੱਖ ਆਬਾਦੀ ਹੈ, ਕਿਸਾਨੀ ਹੈ, ਉਹਦੇ ਉੱਤੇ ਨਜ਼ਰ ਰੱਖ ਕੇ ਉਹਦੇ 'ਚ ਕਿਵੇਂ ਦਖਲਅੰਦਾਜ਼ੀ ਕਰਨੀ ਹੈ। ਹੁਣ Amritpal ਨੂੰ ਜਿੱਦੇ ਫੜਿਆ ਸੀ, Amritpal ਨੇ ਵਹੀਰ ਚਲਾਈ ਹੋਈ ਸੀ, ਵਹੀਰ ਚਲਾਈ ਹੋਈ ਸੀ, ਨਸ਼ੇ ਛਡਾ ਰਿਹਾ ਸੀ ਤੇ ਅੰਮ੍ਰਿਤ ਛਕਾ ਰਿਹਾ ਸੀ।
ਜੀ
ਜਿੱਦੇ ਨੂੰ ਫੜ ਕੇ ਬਹਿ ਗਏ, ਉਦੋਂ ਮੁੜ ਕੇ ਉਹ ਇੱਕ ਵਕਤ ਖਤਮ ਕਿਉਂ ਹੋ ਗਿਆ, ਉਹ ਕਿਉਂ ਨਹੀਂ ਚੱਲਿਆ? ਇਹਦਾ ਮਤਲਬ ਉਹ ਵੀ ਸੰਵੇਦਨਾ ਹੀ ਸੀ ਬਸ। ਫਿਰ ਉਹ ਸਮਾਂ ਸਟੇਟ ਨੇ ਟੈਸਟ ਕਰ ਲਿਆ ਵੀ ਇਹਨੂੰ ਤਾਂ ਜਿੱਦਾਂ ਮਰਜ਼ੀ ਆਏ ਭੀੜ ਤੰਤਰ ਚਲਾਓ, ਜਿੱਧਰ ਮਰਜ਼ੀ ਲਾ ਲਓ।
ਜੀ
ਫਿਰ ਦੂਜੀ ਗੱਲ, Amritpal ਦੇ ਉੱਤੇ ਵੱਡੇ ਸਵਾਲ ਹੈ, ਹਾਲਾਂਕਿ ਸੰਵੇਦਨਾ ਚ ਨੇ, ਮੈਨੂੰ ਪਤਾ ਜੇ ਮੈਂ ਇਹ ਕਹਿ ਰਿਹਾ ਤਾਂ ਬੜੇ ਲੋਕਾਂ ਨੂੰ ਮਿਰਚਾਂ ਲੱਗਣਗੀਆਂ, ਬੁਰਾ ਲੱਗੇਗਾ, ਪਰ ਲੱਗੇ ਹੁਣ ਮੈਂ ਕੀ ਕਰ ਸਕਦਾ?
ਜੀ
ਇਹ ਤਾਂ ਹੁਣ ਬਾਬੇ ਨਾਨਕ ਤੋਂ ਕਹਾਤਾ ਸੀ ਉਹਨਾਂ, ਇਸ ਕਲੀਆਂ ਪੰਜ ਭੀਤੀਆਂ ਕਿਉਂ ਕਰ ਰੱਖਾਂ ਪੱਤ, ਜੇ ਬੋਲਾਂ ਤਾਂ ਆਖੇ ਬੁੜਬੁੜ ਕਰੇ ਬਹੁਤ, ਜੇ ਚੁੱਪ ਕਰਾਂ ਤਾਂ ਆਖੇ ਤੇ ਘੱਟ ਨਹੀਂ ਮੱਤ। ਸੋ ਕਹਿਣੋਂ ਤਾਂ ਰਿਹਾ ਨਹੀਂ ਨਾ ਜਾ ਸਕਦਾ।
ਬਿਲਕੁਲ
ਸੋ ਉਹਦੇ ਵਿੱਚ ਕੀ ਹੋਇਆ ਵੀ ਇੱਕ ਪਾਸੇ ਉਹ Amritpal ਨੂੰ ਲੋਕਾਂ ਨੂੰ ਇਹ ਗੱਲ ਬਿਆਨ ਕਰਨੀ ਪਏਗੀ ਕਿ ਭਾਈ ਤੁਸੀਂ ਤਾਂ ਕਹਿੰਦੇ ਸਾਡਾ ਤਾਂ ਇਹ ਤਾਂ ਪਾਸਪੋਰਟ ਆ ਬਸ ਆਉਣ ਜਾਣ ਵਾਸਤੇ, ਹਿੰਦੁਸਤਾਨ ਇਸ ਦਾ ਭਾਰਤ ਦਾ ਹਿੱਸਾ ਹੀ ਨਹੀਂ ਪੰਜਾਬ ਤਾਂ, ਅਸੀਂ ਤਾਂ ਇਹਨੂੰ ਮੰਨਦੇ ਹੀ ਨਹੀਂ ਹੈਗੇ, ਅਸੀਂ ਇਹ ਕਾਨੂੰਨ ਆ ਕਿਹੜਾ ਮੱਸਿਆ ਲੱਗਣੋਂ ਹਟ ਜੂਗੀ ਜਦੋਂ ਬੰਦੇ ਇੱਥੇ ਸ਼ਹੀਦ ਵੀ ਹੋ ਜਾਣਗੇ, ਕਰ ਦੋ ਹਮਲਾ ਜੀਰਾ ਫੈਕਟਰੀ ਤੇ, ਜੇ ਬੰਦੀ ਸਿੰਘ ਨੇ ਇਹ ਕਾਹਦੇ ਵਾਸਤੇ ਮੋਰਚਾ ਲਾਇਆ ਸੀ, ਤਾਂ ਹਰ ਇੱਕ ਗੱਲ ਨੂੰ ਨਕਾਰਿਆ ਸੀ। ਜੇ ਅਸੀਂ ਉਹ ਨਕਾਰਿਆ ਸੀ, ਕੀ ਬੰਦੀ ਸਿੰਘ ਜਿਨ੍ਹਾਂ ਨੇ ਐਡੀ ਐਡੀ ਕੁਰਬਾਨੀਆਂ ਕਰੀਆਂ ਹੋਈਆਂ ਨੇ, ਕੋਈ ਉਹਨਾਂ ਨਾਲ ਸਹਿਮਤ ਹੋਵੇ ਜਾਂ ਨਾ ਹੋਵੇ ਉਹ ਵੱਖਰੀ ਗੱਲ ਹੈ, ਕੁਰਬਾਨੀ ਤਾਂ ਦਿਖਦੀ ਹੋਈ ਹੈ, ਤੇ ਉਹ ਸਿਆਸੀ ਕੈਦੀ ਨੇ, ਕੀ ਉਹਨਾਂ ਨੂੰ ਹੱਕ ਨਹੀਂ ਬਾਹਰ ਆਉਣ ਦਾ? ਜੇ ਅਸੀਂ ਉਹਨਾਂ ਗੱਲਾਂ ਦੇ ਉੱਤੇ ਸਾਡੀ ਕੋਈ ਇਹੋ ਜਿਹਾ ਪ੍ਰਤੀਕਿਰਿਆ ਨਹੀਂ ਹੈ, ਤੇ ਫੇਰ ਅਸੀਂ ਹੁਣ ਉਸੇ ਸੰਵਿਧਾਨ ਦੀ ਸਹੁੰ ਖਾ ਕੇ ਕਿਵੇਂ ਆਵਾਂਗੇ? ਜਿਹੜੇ ਕਹਿੰਦੇ ਨੇ ਬਾਹਰ ਆਉਣ ਦੀ ਗੱਲ, ਪਹਿਲਾਂ ਅਤਿੰਦਰਪਾਲ ਸਿੰਘ ਜਦ ਉਨਾਸੀ ਚ ਜਿੱਤੇ ਨੇ ਉਦੋਂ ਵੀ ਅਹ ਤਾਲਾ ਚਾਬੀ ਇਹਨਾਂ ਦਾ ਉਹ ਸੀਗਾ ਨਿਸ਼ਾਨ, ਚੋਣ ਨਿਸ਼ਾਨ, ਪਟਿਆਲੇ 'ਚ ਵੀ ਜਿੱਤੇ ਸੀਗੇ ਤੇ ਇਹ ਜੇਲ੍ਹ 'ਚ ਸੀਗੇ।
ਜੀ, ਸ਼ਾਨ ਜੀ,
ਉਹ ਕਹਿਣ ਵੀ ਇਹ ਜੇਲ੍ਹ ਦੀ ਨਾ ਤਾਲਾ ਖੁੱਲ੍ਹ ਜੂ। ਵੈਸੇ ਇਹ ਇਹਨਾਂ ਨੂੰ ਇਹ ਨਹੀਂ ਪਤਾ ਵੀ ਮਿਨਿਸਟਰ, ਚੀਫ ਮਿਨਿਸਟਰ ਤੇ ਐਮਪੀ ਬਥੇਰੇ ਜੇਲ੍ਹਾਂ 'ਚ ਨੇ, ਜਿਹੜਾ ਚੁਣਿਆ ਹੋਇਆ ਜੇਲ੍ਹ 'ਚ ਜਾ ਸਕਦਾ ਹੈ।
ਹੂੰ
ਜੇ ਅਜੇ ਪਹਿਲਾਂ ਜੇਲ੍ਹ 'ਚ ਉਹ ਉਹ ਕਿਹਨੇ ਕਹਿਤਾ ਵੀ ਉਹ ਜੇਲ੍ਹ ਤੋਂ ਬਾਹਰ ਆ ਜਾਊਗਾ?
ਹੂੰ
ਇਹ ਇੱਕ ਨਵਾਂ ਹੀ ਮਤਲਬ ਲੋਕਾਂ ਨੂੰ ਇੱਥੋਂ ਹੀ ਪਤਾ ਲੱਗਦਾ ਹੈ ਤੁਸੀਂ ਲੋਕਾਂ ਨੂੰ ਕਿਵੇਂ ਗਲਤ ਬਿਆਨੀ ਕਰਦੇ ਹੋ ਜਾਂ ਤੁਹਾਨੂੰ ਪਤਾ ਨਹੀਂ। ਇੰਨੇ ਤਾਂ ਹੋ ਨਹੀਂ ਸਕਦੇ, ਇੰਨੇ ਤਾਂ ਨਿਆਣੇ ਨਹੀਂ ਹੈਗੇ ਉਹ, ਉਹ ਤਾਂ ਦੁਬਈ ਤੱਕ ਰਿਹਾ ਖੁਦ ਵੀ Amritpal, ਉਹ ਇੰਨੇ ਲੋਕ ਵੀ। ਸੋ ਜੇ ਇੰਨੇ ਸਿਆਣੇ ਨੇ ਉਹ, ਤਾਂ ਉਹਨਾਂ ਨੂੰ ਘੱਟੋ ਘੱਟ ਇਹ ਤਾਂ ਪਤਾ ਹੋਣਾ ਹੀ ਚਾਹੀਦਾ ਵੀ ਐਂ ਤਾਂ ਨਹੀਂ ਛੁੱਟਦਾ ਹੁੰਦਾ ਬੰਦਾ ਜੇ ਉੱਤੇ ਕੇਸ ਇਦਾਂ ਦੇ ਬਣਾਏ ਨੇ। ਜਾਂ ਫਿਰ ਇਹ ਹੋਊਗਾ ਵੀ ਉਹਨੂੰ ਅੰਦਰ ਲਗੇ, ਜਿਵੇਂ ਕਈ ਵਾਰ ਹੁੰਦਾ ਨਾ ਸਮਝੌਤੇ ਕਰ ਲੈਂਦੇ ਵੀ ਚੱਲ ਯਾਰ ਤੈਨੂੰ ਹੁਣ ਛੱਡ ਦਿੰਦੇ ਆ, ਕੇਸ ਹੀ ਖਤਮ ਕਰਦੇ ਆ, ਪੁਲਿਸ ਬਿਆਨ ਦੇ ਦਿੰਦੀ ਆ।
ਜੀ,
ਅੱਜ ਜਿਵੇਂ ਬੀਜੇਪੀ 'ਚ ਜਿੰਨੇ ਜਾਂਦੇ ਜਿਨ੍ਹਾਂ ਦੇ ਕਹਿੰਦੇ ਸੱਤਰ ਹਜ਼ਾਰ ਕਰੋੜ ਖਾ ਗਿਆ, ਅੱਸੀ ਹਜ਼ਾਰ ਕਰੋੜ ਖਾ ਗਿਆ, ਇਹ ਤਾਂ ਛੱਡਣਾ ਨਹੀਂ ਮੋਦੀ ਸਾਹਿਬ ਕਹਿੰਦੇ ਨੇ। ਜਿੱਦੋਂ ਬੀਜੇਪੀ ਚਲੇ ਜਾਂਦੇ ਨੇ ਉਹਦੇ ਉਹਦੇ ਤੇ ਕਹਿੰਦੇ ਜੀ ਕੇਸ ਨੂੰ ਉੱਥੇ ਰੱਦ ਕਰਨ ਵਾਸਤੇ ਅਰਜ਼ੀ ਪਾ ਦਿੰਦੇ ਨੇ ਜਾਂ ਜ਼ਮਾਨਤ ਕਰਾਉਣ ਵੇਲੇ ਕਹਿ ਦਿੰਦੇ ਨੇ।
ਜੀ, ਬਿਲਕੁਲ
ਸੋ ਇਸ ਕਰਕੇ ਇੱਕ ਸਮਝਣ ਦੀ ਲੋੜ ਹੈ, ਖਡੂਰ ਸਾਹਿਬ ਦੇ ਉੱਤੇ ਹਮਲਾ ਤਾਂ ਹੈ। ਖਡੂਰ ਸਾਹਿਬ ਸਾਡਾ ਜਿਹੜਾ ਹੈ ਨਾ ਇੱਕ ਧੁਰਾ ਹੈ, ਗੱਲ ਸਮਝੋ, ਯਾਦ ਕਰੋ ਤੁਸੀਂ।
ਜੀ,
ਖਡੂਰ ਸਾਹਿਬ ਗੁਰੂ ਅੰਗਦ ਦੇਵ ਜੀ ਖਡੂਰ ਸਾਹਿਬ ਆ ਕੇ ਸ਼ੁਰੂ ਕਰੀ ਸੀ ਉਹਨਾਂ ਨੇ ਆਪਣੀ ਕਰਤਾਰਪੁਰ ਸਾਹਿਬ ਤੋਂ ਜਦ ਗੱਦੀ ਦੇਤੀ ਖਡੂਰ ਸਾਹਿਬ ਚਲੋ, ਕਿਉਂਕਿ ਉੱਥੇ ਸ਼੍ਰੀ ਚੰਦ ਤੇ ਲਖਮੀ ਚੰਦ ਹੋਰਾਂ ਨੇ ਕਬਜ਼ਾ ਕਰ ਰੱਖਿਆ ਸੀ।
ਜੀ
ਹਾਲਾਂਕਿ ਗੁਰੂ ਨਾਨਕ ਦੇਵ ਜੀ ਦੋ ਤਿੰਨ ਹਫ਼ਤੇ ਰਹੇ ਉਸ ਤੋਂ ਬਾਅਦ, ਤੇ ਪਰ ਉਹ ਸਾਰੀਆਂ ਸੰਗਤਾਂ ਨੂੰ ਇੱਧਰ ਭੇਜਦੇ ਸੀ, ਕਿਉਂਕਿ ਗੱਦੀ ਦੇ ਕੇ ਖਡੂਰ ਸਾਹਿਬ ਸਾਡਾ ਇੱਕ ਵੱਡਾ ਸੈਂਟਰ ਹੈ ਇਸ ਕੰਮ ਦਾ, ਸਿੱਖੀ ਦਾ।
ਜੀ
ਇਹ ਜਿਵੇਂ ਗੋਇੰਦਵਾਲ ਸਾਹਿਬ, ਖਡੂਰ ਸਾਹਿਬ, ਇਹ ਸਿੱਖੀ ਦੇ ਧੁਰੇ ਨੇ। ਸੋ ਅੰਮ੍ਰਿਤਸਰ ਸਾਹਿਬ, ਸੋ ਉਹਦੇ ਵਿੱਚ ਖਡੂਰ ਸਾਹਿਬ ਦੇ ਉੱਤੇ ਜਿਹੜਾ ਉਹ ਏਰੀਆ ਬਹੁਤਾ ਉਹ ਰੂਰਲ ਇੱਕ ਕਿਸਮ ਦਾ ਏਰੀਆ ਜ਼ਿਆਦਾ, ਉਹਦੇ 'ਚ ਸਾਰੇ ਪੰਜਾਬ ਨੂੰ ਰਿਪਰੈਜ਼ੈਂਟ ਕਰਦਾ, ਮਾਝਾ, ਮਾਲਵਾ, ਦੁਆਬਾ ਤਿੰਨਾਂ ਨੂੰ ਹੀ, ਤਿੰਨ ਕਿਉਂਕਿ ਤਿੰਨੇ ਉਹਦੇ 'ਚ ਜੁੜਦੇ ਨੇ। ਸੋ ਇਸ ਕਰਕੇ ਮੈਨੂੰ ਲੱਗਦਾ ਸਾਡੇ ਜਿਹੜਾ ਕੰਪੋਜ਼ਿਟ, ਜਿਹੜਾ ਅਸੀਂ ਕਹਿੰਦੇ ਰਲਿਆ ਮਿਲਿਆ ਸਾਡਾ ਸੁਭਾਅ ਤੇ ਸਾਡਾ ਤੌਰ ਤਰੀਕਾ ਹੈ, ਉਹ ਉੱਥੋਂ ਦੀ ਅੰਦਰ ਆਉਣ ਦਾ ਤਰੀਕਾ ਇੱਕ ਬਣਾਇਆ ਕਿ ਉੱਥੇ ਜ਼ਿਆਦਾ ਅਸੀਂ ਜਿਹੜਾ ਹੈਗਾ ਇਹ ਜਿਹੜੀ ਸੰਵੇਦਨਾ ਹੈ ਇਹ ਜ਼ਿਆਦਾ ਉੱਥੇ ਭਾਰੂ ਹੋ ਸਕਦੀ ਹੈ।
ਜੀ
ਪਰ ਮੈਂ ਸਵਾਲ ਮੇਰਾ ਇਹ ਹੈ, ਸਵਾਲ ਜਿੱਤਣ ਜਾਂ ਹਾਰਨ ਤੇ ਨਹੀਂ ਹੈ, ਵੱਡਾ ਸਵਾਲ ਇਹ ਹੈ ਵੀ ਇੱਕ ਤਾਂ ਜਿਹੜਾ ਇਹ ਕਿਹਾ ਜਾ ਰਿਹਾ ਵੀ ਹਟਾ ਉਹ ਜੇਲ੍ਹ ਚੋਂ ਬਾਹਰ ਆਉਂਦਾ, ਇਹ ਕੋਈ ਜੇਲ੍ਹ ਚੋਂ ਬਾਹਰ ਆਉਣ ਦੀ ਕੁੰਜੀ ਨਹੀਂ।
ਜੀ
ਦੂਜਾ ਜਿਹੜਾ ਉਹਨਾਂ ਨੇ ਕਿਹਾ ਕਿ ਹੁਣ ਉਹਨਾਂ ਨੇ ਬਦਲ ਲਿਆ ਆਪਦਾ, ਕੀ ਉਹ ਇਹਨੂੰ, ਜਾਂ ਫਿਰ ਇਹ ਕਹਿੰਦੇ ਵੀ ਅਸੀਂ ਤਾਂ ਸਹੁੰ ਚੁੱਕ ਲੈਣੀ ਹੈ ਤੇ ਮੁੜ ਕੇ ਅਸੀਂ ਉਹ ਮੰਨਣੀ ਤਾਂ ਹੈ ਨਹੀਂ।
ਕੀ ਉਹ ਇਹ ਕਹਿਣਾ ਚਾਹੁੰਦੇ ਨੇ? ਜਾਂ ਉਹ ਕਹਿੰਦੇ ਵੀ ਹਾਂ ਹੁਣ ਮੈਂ ਸੰਵਿਧਾਨ ਦੀ, ਕਈ ਕਹਿਣਗੇ ਕਿ ਦੇਖੋ ਜੀ ਮੁੱਖ ਧਾਰਾ 'ਚ ਆ ਗਏ, ਹੁਣ ਤੁਹਾਨੂੰ ਕੀ ਲੋੜ ਹੈ, ਉਹਨਾਂ ਨੂੰ ਆਉਂਦੇ ਨੇ ਜੇ ਕੋਈ, ਬਿਲਕੁਲ ਠੀਕ ਹੈ, ਮੁੱਖ ਧਾਰਾ ਚਾਹੁੰਦੇ ਨੇ ਤਾਂ ਕੋਈ ਮਾੜੀ ਗੱਲ ਨਹੀਂ, ਪਰ ਮੁੱਖ ਧਾਰਾ ਕਿਹਨੂੰ ਕਹਿੰਦੇ ਨੇ? ਕਿਹੜੀ ਮੁੱਖ ਧਾਰਾ ਲੋਕਾਂ ਨੂੰ ਆਪਸ ਵਿੱਚ ਲੜਾਉਣ ਵਾਲੀ ਜਾਂ ਲੋਕਾਂ ਨੂੰ ਇਕੱਠੇ ਕਰਨ ਵਾਲੀ? ਜੇ ਸਿੱਖੀ ਦੀ ਵੀ ਗੱਲ ਕਰਦੇ ਹਾਂ, ਜਿਹੜੇ ਵੀ ਕਹਿੰਦੇ ਨੇ ਅੱਜ ਤੱਕ ਸਿੱਖੀ ਦਾ ਸਭ ਤੋਂ ਵੱਡਾ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਜਿਹੜਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ, ਜਿਹੜਾ ਅਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੱਕ, ਬਾਬਾ ਬੰਦਾ ਸਿੰਘ ਬਹਾਦਰ ਤੱਕ, ਸਾਰੀਆਂ ਉਦਾਹਰਨਾਂ ਜਿਹਨੇ ਦਿੰਦੇ ਨੇ, ਸਿੱਖੀ ਦੀ ਜਾਤ ਪਾਤ ਦੇ ਨਾਲ, ਸਿੱਖੀ ਦੀ ਬ੍ਰਾਹਮਣਵਾਦ ਦੇ ਨਾਲ, ਸਿੱਖੀ ਦੀ ਕਰਮਕਾਂਡ ਦੇ ਨਾਲ ਲੜਾਈ ਹੈ, ਸਿੱਖੀ ਕਿਰਤ ਨਾਲ ਖੜੀ ਹੈ, ਸਿੱਖੀ ਕਿਰਤੀਆਂ ਨਾਲ ਖੜੀ ਹੈ, ਸਿੱਖੀ ਨਾ ਕੋ ਬੈਰੀ ਨਾ ਹੈ ਬੇਗਾਨੇ ਦੀ ਹੈ।
ਜੀ
ਸਿੱਖੀ ਨੇ ਕਿਰਤ ਕਰਕੇ ਜਿਹੜਾ ਜਾਬਰ ਹਾਕਮ ਹੈ ਉਹਦੇ ਖਿਲਾਫ ਬੋਲਣ ਦੀ ਜੁਰਤ ਕਰਾਈ ਹੈ, ਸਿੱਖੀ ਨੇ ਗਿਆਨ ਪ੍ਰਾਪਤ ਕਰਨ ਦੀ ਗੱਲ ਕਰੀ ਹੈ, ਤੇ ਉਹ ਜਿਹੜਾ ਹੈਗਾ ਉਹ ਕਿੱਥੇ ਹੈ? ਉਹ ਤਾਂ ਖੋਹਿਆ ਜਾ ਰਿਹਾ।
ਜੀ
ਸੋ ਉਹਦੇ ਉੱਤੇ ਜਿਹੜੇ ਵੀ ਨਾਇਕ ਨੇ ਸਾਡੇ, ਅਸੀਂ ਨਾਇਕ ਨੂੰ ਇਸ ਪੱਖੋਂ ਵੀ ਕੀ ਇਹ ਨਾਇਕ ਇਸ ਗੱਲ ਦਾ ਜਿਹੜੇ ਜਿੱਥੇ ਅਸੀਂ ਰੋਜ਼ ਮੱਥਾ ਟੇਕਦੇ ਹਾਂ, ਸਿਰ ਨਿਵਾਉਂਦੇ ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ, ਜਿਨ੍ਹਾਂ ਨੂੰ ਅਸੀਂ ਸ਼ਬਦ ਗੁਰੂ ਦਾ ਸ਼ਬਦ ਗੁਰੂ ਨੇ, ਕੀ ਉਹ ਅਸੀਂ ਮੰਨਣ ਨੂੰ ਤਿਆਰ ਹਾਂ?
ਜੀ
ਕੀ ਉਹ ਗੱਲ ਹੈ ਕਿ ਪਹਿਲਾਂ ਆਪਾਂ ਅਜਨਾਲੇ ਦੀ ਘਟਨਾ ਆਪਾਂ ਨੂੰ ਪਤਾ ਹੀ ਹੈ, ਜਿਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਕੀ ਆਪਾਂ ਮੁੜ ਕੇ ਉਹੋ ਜਿਹਾ ਹੋਣਾ ਹੈ।
ਜੀ।
ਇਸ ਕਰਕੇ ਇਹ ਗੱਲ ਵੱਡਾ ਸਵਾਲ ਹੈ, ਉਸੇ ਦੇ ਉੱਤੇ ਇਹ ਹਮਲਾ ਹੈ ਵੀ ਸੰਵੇਦਨਾ ਦਾ। ਦੂਜਾ ਜੇ ਇਹ ਆਪਾਂ ਕਹੀਏ ਵੀ ਨਹੀਂ ਪੰਜਾਬ ਦੇ ਮਸਲੇ ਹੱਲ ਹੋ ਜਾਣਗੇ ਜਾਂ ਉਹਦੇ ਚ ਗੁੜ ਚੋਂ ਪੂਣੀ ਵੀ ਕੱਤੀ ਜਾਊਗੀ, ਤਾਂ ਮਸਲੇ ਹੱਲ ਹੋਣ ਦਾ ਵੱਡਾ ਭੰਗੂ ਸਾਹਿਬ ਸਵਾਲ ਹੈ ਸਾਡੇ ਕੋਲੇ। ਤੁਸੀਂ ਗੱਲ ਵੀ ਕਰੀ ਹੈ, ਇਸ਼ਾਰਾ ਕਰਿਆ ਹੈ, ਨੜਿਨਵੇਂ ਚ ਜੇ ਰਲਾ ਮਿਲਾ ਕੇ ਮੈਂ ਗਿਣਾ ਤਾਂ ਅੱਠ ਸੀਗੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਜੁੜੇ ਹੋਏ, ਇੰਡੀਪੈਂਡੈਂਟ ਚੀਫ ਖਾਲਸਾ ਦੀਵਾਨ ਵਾਲੇ ਤੇ ਇੰਡੀਪੈਂਡੈਂਟ ਹੀ ਅਤਿੰਦਰਪਾਲ ਸਿੰਘ।
ਜੀ
ਜੇ ਉਹ ਅੱਠ ਬੰਦੇ ਉਦੋਂ ਇਹ ਦੱਸ ਦੇਣ ਵੀ ਇਹਨਾਂ ਨੇ ਜਿਹੜਾ ਭਾਖੜਾ ਦਾ ਡੈਮਾਂ ਦਾ ਜਿਹੜਾ ਮਾਮਲਾ ਸੀ ਉਹਦੇ ਉੱਤੇ ਕੀ ਕਰਿਆ, ਜਿਹੜਾ ਇਹਨਾਂ ਨੇ ਪਾਣੀਆਂ ਦਾ ਮਾਮਲਾ ਸੀ ਉਹ ਤੇ ਕੀ ਕਰਿਆ, ਜਿਹੜਾ ਪੰਜਾਬ ਦਾ ਘਾਣ ਹੋਇਆ ਹੋਇਆ ਸੀ ਉਹ ਤੇ ਕੀ ਕਰਿਆ, ਜਿਹੜੇ ਸਿੱਖ ਕਤਲੇਆਮ ਹੋਇਆ ਸੀ ਉਹਦੇ ਉੱਤੇ ਕੀ ਕੀ ਕਰਿਆ। ਜੇ ਅਸੀਂ ਕਹੀਏ ਵੀ ਜਿਹੜਾ ਧਰਮ ਦੇ ਵਿੱਚ ਦਖਲਅੰਦਾਜ਼ੀ ਸੀ ਆ ਸਾਰੀ, ਉਸ ਤੋਂ ਬਾਅਦ ਇਤਿਹਾਸ ਦੀਆਂ ਕਿਤਾਬਾਂ ਦੇ ਉੱਤੇ ਅਸੀਂ ਮੋਰਚਾ ਲਾਇਆ ਹੋਇਆ ਸੀ ਸਿਰਸਾ ਸਾਹਿਬ ਹੋਰਾਂ ਨੇ, ਮੈਂ ਤਾਂ ਉੱਥੇ ਵੈਸੇ ਹੀ ਜਾਂਦਾ ਸੀ ਨਾਲ ਉਹਨਾਂ ਦੇ, ਤੇ ਉਹ ਸਾਰਾ ਇਤਿਹਾਸ ਗਲਤ ਪੜ੍ਹਾਇਆ ਜਾਂਦਾ ਰਿਹਾ। ਉਹਦੇ ਉੱਤੇ ਉਹਨਾਂ ਨੇ ਕੀ ਉੱਥੇ ਕੋਸ਼ਿਸ਼ ਕਰੀ ਜਿਹੜੀ ਸਿੱਖਿਆ ਦੇ ਉੱਤੇ ਪੰਜਾਬੀ ਪੰਜਾਬੀ ਨਾਲ ਕੇਂਦਰ ਵੱਲੋਂ ਧੱਕਾ ਹੋਇਆ ਜਦ ਵੀ ਕੀ ਕਰਿਆ, ਪੰਜਾਬ ਦੇ ਜਿਹੜੇ ਇਲਾਕਿਆਂ ਦੀ ਗੱਲ ਸੀ ਉਹਦੇ ਉੱਤੇ ਕੀ ਗੱਲ ਕਰੀ, ਪੰਜਾਬ ਪੁਨਰਗਠਨ ਕਾਨੂੰਨ ਤੇ ਕੀ ਗੱਲ ਕਰੀ। ਸੋ ਮੈਨੂੰ ਤਾਂ ਕਿਤੇ ਲੱਭਦੀ ਨਹੀਂ ਹੈ ਵੀ ਉਹ ਗੱਲ ਹੋਈ। ਉਹ ਠੀਕ ਹੈ, ਤੁਸੀਂ ਸੈਂਟੀਮੈਂਟਲੀ ਵੀ ਮੈਂ ਆਹ ਵੀ ਠੀਕ ਆ, ਆਹ ਵੀ ਠੀਕ ਆ, ਜੋ ਮਰਜ਼ੀ ਕਹਿ ਲਓ, ਸੈਂਟੀਮੈਂਟਲੀ ਕਹਿੰਦਾ ਅਸਲ ਤੇ। ਬਲਕਿ ਇੱਕ ਗੱਲ ਹੈ, ਉਨਾਨਵੇਂ ਦੇ ਵਿੱਚ ਅਸੀਂ ਅੱਠ ਐਮ ਪੀ ਦੇ ਕੇ ਜਾਂ ਸਾਨੂੰ ਕੁਛ ਨਹੀਂ ਮਿਲਿਆ ਤਾਂ ਸਟੇਟ ਨੂੰ ਪਤਾ ਲੱਗ ਗਿਆ ਵੀ ਇਹ ਤਾਂ ਹੈ ਜੀ ਨੇ, ਇਹਨਾਂ ਨੂੰ ਐਂ ਕਰਾਇਆ ਜਾ ਸਕਦਾ।
ਜੀ
ਉਦੋਂ ਮੁੜ ਕੇ ਉਹਨਾਂ ਨੇ ਸਮਾਂ ਨਵਾਂ ਤਰੀਕਾ ਲੱਭ ਲਿਆ ਜਿਹਦੇ ਵਿੱਚ ਸਾਡੇ ਬੱਚਿਆਂ ਨੂੰ ਨਸ਼ੇੜੀ ਵੀ ਬਣਾਇਆ ਗਿਆ।
ਜੀ
ਉਦੋਂ ਪਹਿਲਾਂ ਇੰਨੇ ਨਸ਼ੇ ਨਹੀਂ ਸੀਗੇ, ਪੂਰੀਆਂ ਰਿਪੋਰਟਾਂ ਸਾਹਮਣੇ ਨੇ।
ਹੂੰ
ਹੁਣ ਕਈ ਕਹਿੰਦੇ ਨਹੀਂ ਜੀ ਐਂ ਵੀ ਇੱਕ ਬੰਦੇ ਲੋਕਾਂ ਨੂੰ, ਕਿਉਂਕਿ ਹੁਣ ਇਹ ਵੀ ਬਣਾਤਾ ਵੀ ਮੀਡੀਆ 'ਚ, ਕਿਉਂਕਿ I T cell ਬਣਾਏ ਹੋਏ ਨੇ, ਉਹਨਾਂ ਨੇ ਕੀ ਲੈਣਾ, ਉਹਨਾਂ ਨੂੰ ਪਤਾ ਵੀ ਸਾਡੀ ਆਈਡੀਓਲੋਜੀ ਦੇ ਉਲਟ ਜਾ ਰਹੀ ਹੈ ਗੱਲ, ਉਹ ਬੰਦੇ ਹੋਰ ਹੀ ਪਾ ਰਹੇ ਹੁੰਦੇ ਨੇ, ਉਹਨਾਂ ਨੇ Amritpal ਨੂੰ ਭਾਵੇਂ ਜਾਣਦੇ ਵੀ ਨਾ ਹੋਣ ਤੇ ਪਾ ਦਿੰਦੇ ਨੇ ਵੀ ਲਓ ਜੀ ਪਹਿਲਾਂ ਵੀ ਆਏ ਹੁੰਦਾ ਸੀ।
ਬਿਲਕੁਲ।
ਨਸ਼ਿਆਂ ਦੇ ਉੱਤੇ ਨਸ਼ਿਆਂ 'ਚ ਵਾੜਨਾ, ਕਿਸਾਨਾਂ ਦੀਆਂ ਖੁਦਕਸ਼ੀਆਂ ਹੋਣੀਆਂ, ਮਜ਼ਦੂਰਾਂ ਦੀਆਂ ਖੁਦਕਸ਼ੀਆਂ ਹੋਣੀਆਂ, ਸੂਬੇ ਜਿੰਮੇ ਕਰਜ਼ਾ ਜ਼ਿਆਦਾ ਚੜ੍ਹਨਾ, ਸੂਬੇ ਦੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾਈ ਹੋਣਾ, ਇੱਥੇ ਰੁਜ਼ਗਾਰ ਘੱਟ ਨੇ, ਇੱਥੇ ਸਰਕਾਰੀ ਨੌਕਰੀਆਂ ਘੱਟ ਨੀਆਂ, ਇੱਥੇ ਰੋਜ਼ ਬੇਅਦਬੀਆਂ ਹੋਣੀਆਂ ਜੇ ਆਪਾਂ ਸਿੱਖ ਧਰਮ ਦੀ ਗੱਲ ਕਰੀਏ, ਇੱਥੇ ਡੇਰਾਵਾਦ ਨੂੰ ਵੱਧ ਪ੍ਰਾਪਤ ਹੋਣਾ, ਇਹ ਸਾਰਾ ਕੁਛ ਇੱਥੇ ਵਿਤਕਰੇ ਹੋਣੇ ਜਾਤ ਪਾਤ ਦੇ ਨਾਂ ਤੇ, ਇੱਥੇ ਸ਼ਮਸ਼ਾਨ ਘਾਟ ਵੱਖ ਕਰਨ ਤੱਕ ਦੀ ਗੱਲ ਹੋ ਜਾਣੀ।
ਹੂੰ
ਇਹ ਜਿਹੜਾ ਸਾਰਾ ਕੁਝ ਹੋਇਆ ਨੱਬੇ ਤੋਂ ਬਾਅਦ ਜ਼ਿਆਦਾ ਹੋ ਗਿਆ। ਜਿੱਥੇ ਸਾਡੀ ਕੌਮ ਤੇ ਹਮਲਾ ਹੋਇਆ ਸੀ, ਅਸੀਂ ਉਸ ਹਮਲੇ ਤੋਂ ਬਾਅਦ ਇੱਕ ਪਾਸੇ ਤਾਂ ਅਸੀਂ ਤਕੜੇ ਹੋ ਕੇ ਨਿਕਲਣਾ ਸੀ, ਉਹਨਾਂ ਨੇ ਤਕੜੇ ਹੋਣ ਦਾ ਤਰੀਕਾ ਇਹ ਕਰਤਾ ਵੀ ਤਕੜੇ ਹੋਣ ਹੀ ਨਾ, ਵੰਡਣਾ ਸ਼ੁਰੂ ਕਰਤਾ।
ਹੂੰ
ਜਿਵੇਂ ਕਿਸਾਨੀ ਅੰਦੋਲਨ ਜਦ ਜਿੱਤ ਕੇ ਆਇਆ ਸੀ ਉਹ, ਤੇ ਉਦੋਂ ਬਾਅਦ ਆਪਾਂ ਨੂੰ ਪਤਾ ਹੀ ਹੈ ਚੋਣਾਂ ਲੜ- ਲੜਨ ਨਾਲ ਕਿੰਨਾ ਇਹਨਾਂ ਦਾ ਝਗੜਾ ਪੈ ਗਿਆ ਸੀ ਆਪਸ ਵਿੱਚ। ਸੋ ਉਸੇ ਤਰੀਕੇ ਨਾਲ ਜਿਹੜਾ ਅਸੀਂ ਅਕਾਲ ਤਖਤ ਜਿਹੜੀ ਬਿਲਡਿੰਗ ਬਾਬਾ ਸੰਤਾ ਸਿੰਘ ਦੇ ਰਾਹੀਂ ਬਣਵਾਈ ਸੀ, ਸਾਹਿਬ ਬੂਟਾ ਸਿੰਘ ਹੋਮ ਮਿਨਿਸਟਰ ਨੇ ਸਰਕਾਰੀ ਖਰਚੇ ਦੇ ਨਾਲ, ਉਹ ਅਸੀਂ ਢਾਹ ਕੇ ਵੀ ਨਹੀਂ, ਸਾਡੀ ਇੱਜ਼ਤ ਨਹੀਂ ਹੈ, ਤੁਸੀਂ ਢਾਇਆ ਸੀ ਸਾਡਾ, ਅਸੀਂ ਤੁਹਾਡਾ ਬਣਾ ਢਾਵਾਂਗੇ, ਅਸੀਂ ਤਾਂ ਆਪਦਾ ਆਪੇ ਉਸਾਰਾਂਗੇ।
ਬਿਲਕੁਲ ਬਿਲਕੁਲ। ਜੀ
ਉਹ ਅਸੀਂ ਆਪਦੀ ਇੱਜ਼ਤ ਬਣਾ ਲਈ ਸੀ।
ਹੂੰ
ਪਰ ਉਦੋਂ ਮੁੜ ਕੇ ਉਹ ਉਨਾਨਵੇਂ ਤੋਂ ਬਾਅਦ ਮੈਨੂੰ ਲੱਗਦਾ ਨਹੀਂ ਵੀ ਮੁੜ ਕੇ ਅਸੀਂ ਪੰਜਾਬ ਦੀ ਜਿਹੜੀ ਆ ਹੁਣ ਕਿਸਾਨੀ ਅੰਦੋਲਨ ਵੇਲੇ ਜ਼ਰੂਰ ਸੀ, ਸੰਗਤ ਤੇ ਪੰਗਤ ਦਾ ਮੁੱਦਾ ਪੂਰੀ ਦੁਨੀਆ 'ਚ ਛਾ ਗਿਆ ਸੀ, ਪੂਰੀ ਦੁਨੀਆ 'ਚ ਪੱਗ ਦੀ ਇੱਜ਼ਤ ਹੋ ਗਈ ਸੀ, ਪੂਰੀ ਦੁਨੀਆ 'ਚ ਇਹ ਹੋ ਗਿਆ ਸੀ ਵੀ ਸਿੱਖ ਤਾਂ ਹੈ ਹੀ ਬੜੇ ਚੰਗੇ, ਪੰਜਾਬ ਤਾਂ ਹੈ ਹੀ ਬੜਾ ਚੰਗਾ, ਇਹ ਤਾਂ ਸਭ ਨੂੰ ਰੋਟੀ ਦਿੰਦਾ, ਇਹ ਤਾਂ ਜਿਹੜਾ ਮਰਜ਼ੀ ਉੱਥੇ ਯਹੂਦੀਆਂ ਨਾਲ ਕੁਛ ਹੋ ਜੇ ਤਾਂ ਵੀ ਇਹ ਤਿਆਰ ਨੇ ਉਹਨਾਂ ਦੀ ਸੇਵਾ ਕਰਨ ਨੂੰ, ਜੇ ਰੋਹਿੰਗੀਆਂ ਨਾਲ ਕੁਛ ਹੁੰਦਾ ਤਾਂ ਵੀ ਤਿਆਰ ਨੇ, ਇਹ ਤਾਂ ਜਿੱਥੇ ਵੀ ਕੋਈ ਹੋ ਗਿਆ ਮੁਸਲਮਾਨਾਂ ਨਾਲ ਕੁਛ ਹੁੰਦਾ ਉੱਥੇ ਵੀ ਤਿਆਰ ਨੇ।
ਜੀ
ਇਹ ਤਾਂ ਕਰੋਨਾ ਦੇ ਵਿੱਚ ਸਾਰੇ ਆਪਦਿਆਂ ਤੋਂ ਡਰ ਕੇ ਪੈ ਗਏ, ਇਹ ਤਾਂ ਸਿਲੰਡਰ ਮੋਢਿਆਂ ਤੇ ਚੱਕ ਚੱਕ ਲੋਕਾਂ ਕੋਲ ਆਕਸੀਜਨ ਦੇ ਲਿਜਾ ਕੇ ਲਾਉਣ ਲੱਗ ਗਏ।
ਜੀ
ਇਹ ਤਾਂ ਬਾਬੇ ਨਾਨਕ ਨੇ ਲੰਗਰ ਲਾਇਆ, ਇਹ ਤਾਂ ਸਿੱਖ ਗਏ ਵੀ ਦਵਾਈਆਂ ਦਾ ਵੀ ਲੰਗਰ ਲਾ ਦਿਓ, ਆਕਸੀਜਨ ਦਾ ਵੀ ਲੰਗਰ ਲਾ ਦਿਓ, ਇਹ ਤਾਂ ਹਰ ਇੱਕ ਚੀਜ਼ ਦਾ ਲੰਗਰ, ਕਿਤਾਬਾਂ ਦਾ ਲੰਗਰ ਲਾ ਦਿਓ, ਇਹ ਤਾਂ ਹਰੇਕ ਚੀਜ਼ ਦਾ ਲੰਗਰ ਲਾਉਣ ਲੱਗ ਗਏ।
ਹੂੰ
ਇਹ ਤਾਂ ਪੰਗਤ ਦੇ ਵਿੱਚ ਹਰੇਕ ਚ। ਸੋ ਉਹ ਗੱਲ ਚੋਂ ਸਾਡੀ ਇੱਜ਼ਤ ਬਣੀ ਪੂਰੀ ਦੁਨੀਆ 'ਚ, ਕਿਉਂਕਿ ਸਾਡਾ ਫਲਸਫਾ ਤਾਂ ਉੱਚਾ ਹੈਗਾ, ਪਰ ਉਹ ਫਲਸਫੇ ਦਾ ਅਮਲੀ ਰੂਪ ਪੂਰੀ ਦੁਨੀਆ 'ਚ ਆਇਆ। ਹੁਣ ਉਹਦਾ ਤਰੀਕਾ ਇਹ ਹੈ ਵੀ ਇਹ ਦੱਸਣਾ ਕਿ ਨਹੀਂ ਇਹ ਇੰਨੇ ਚੰਗੇ ਨਹੀਂ ਹੈਗੇ, ਇਹ ਤਾਂ ਲੱਠਮਾਰ ਬੰਦੇ ਨੇ, ਇਹ ਤਾਂ ਕਿਸੇ ਨੂੰ ਵੀ ਕੁਛ ਵੀ ਕਰਨ ਨੂੰ ਤਿਆਰ ਨੇ।
ਜੀ
ਉਹਦੇ 'ਚ ਬੇਅਦਬੀਆਂ ਦਾ ਸਿਲਸਿਲਾ ਸ਼ੁਰੂ ਹੋਇਆ। ਉਹ ਬੇਅਦਬੀਆਂ ਤੇ ਆਪਾਂ ਕੀ ਕਰਿਆ, ਉਹ ਬੇਅਦਬੀਆਂ ਦੇ ਉੱਤੇ ਅਸੀਂ ਇਹ ਸ਼ੁਰੂ ਕਰਤਾ ਵੀ ਜਿਹੜਾ ਬੰਦਾ ਹੋਵੇ ਉਹਦਾ ਕਤਲ ਕਰ ਦਿਓ।
ਉਹ ਸ਼ੁਰੂਆਤ ਕਰੀ ਉੱਥੋਂ ਮੋਟੇ ਤੌਰ ਤੇ ਆਪਣਾ ਸਿੰਘੂ ਬਾਰਡਰ ਤੋਂ ਅਧਮੋਇਆ ਕਰਕੇ ਟੰਗਿਆ।
ਜੀ। ਹੂੰ।
ਪਰ ਕੀ ਉਹਦੇ ਨਾਲ ਬੇਅਦਬੀਆਂ ਰੁਕੀਆਂ? ਸਮਾਂ ਉਹਨਾਂ ਹੋਰ ਫਾਰਮੂਲਾ ਮਿਲ ਗਿਆ ਵੀ ਇਹਨਾਂ ਦੇ ਐਂ ਕਰੋ, ਕੋਈ ਪੱਤਰੇ ਪਰਵਾ ਕੇ ਸੁੱਟ ਦਿਓ, ਕੋਈ ਕੁਛ ਕਰ ਦਿਓ। ਹਾਲਾਂਕਿ ਜਦ ਚੁਰਾਸੀ ਤੋਂ ਪਹਿਲਾਂ ਜੋ ਕੁਛ ਹੋਇਆ, ਮੈਂ ਆਪ ਉਹਦਾ ਚਸ਼ਮਦੀਦ ਗਵਾਹ ਇਹਨਾਂ ਗੱਲਾਂ 'ਚ ਵੀ ਉਦੋਂ ਵੀ ਕਿਸੇ ਮੰਦਿਰ 'ਚ ਗਊ ਦੀ ਪੂਛ ਸੁੱਟੀ ਜਾ ਰਹੀ ਹੈ, ਕਿਸੇ ਗੁਰਦੁਆਰੇ ਦੇ ਵਿੱਚ ਕੋਈ ਸਿਗਰਟਾਂ ਬੀੜੀਆਂ ਸੁੱਟੀਆਂ ਜਾ ਰਹੀਆਂ ਨੇ, ਕਿਸੇ ਮਸਜਿਦਾਂ ਦੇ ਵਿੱਚ ਸੂਰ ਦਾ ਕੋਈ ਸੁੱਟਿਆ ਜਾ ਰਿਹਾ, ਤੇ ਤਾਂ ਕਿ ਲੋਕ ਧਰਮ ਦੇ ਨਾਂ ਤੇ ਲੜ ਪੈਣ।
ਹੂੰ।
ਪੰਜਾਬ ਦੀ ਤਾਕਤ ਸੀ ਵੀ ਧਰਮ ਤਾਂ ਬਹੁਤ ਲੋਕ ਧਾਰਮਿਕ ਨੇ, ਧਰਮ ਆਪਦੇ ਨੂੰ ਮੰਨਦੇ ਨੇ, ਤੇ ਪਰ ਐ ਹੁੰਮ ਹੁਮਾ ਕੇ ਜਾਂਦੇ ਨੇ, ਪਰ ਧਰਮ ਦੇ ਨਾਂ ਤੇ ਲੜਾਈ ਨਹੀਂ ਕਰਦੇ ਸੀ।
ਜੀ।
ਹੁਣ ਉਹ ਸੰਤਾਲੀ ਜੋ ਹੋ ਗਿਆ ਹੋ ਗਿਆ। ਸੋ ਇਸ ਕਰਕੇ ਉਹ ਜਿਹੜਾ ਸਾਡਾ ਭਾਈਚਾਰਾ ਪੰਜਾਬ ਦਾ ਇੱਕ ਆ, ਉਹਨੂੰ ਪਾੜਨ ਵਾਸਤੇ ਖਡੂਰ ਸਾਹਿਬ ਨੂੰ ਤੇ ਸਟੇਟ ਦੇ ਗਲਬੇ ਨੂੰ ਵਧਾਉਣ ਵਾਸਤੇ ਲੋਕਾਂ ਦੇ ਅਸਲੀ ਮੰਗਾਂ ਤੋਂ ਮੂੰਹ ਭਮਾ ਕੇ ਸਿਰਫ ਜਿਹੜੀਆਂ ਹੈਗੀਆਂ ਨੇ ਕਹਿ ਲਓ ਵੀ ਭਾਵਨਾਤਮਕ ਗੱਲਾਂ ਕਰਾਉਣ ਵਾਸਤੇ ਉਸ ਉਹਨੂੰ ਇੱਕ ਟੈਸਟ ਕੇਸ ਹੈ।
ਹੂੰ।
ਉਹ ਟੈਸਟ ਕੇਸ ਦੇ ਵਿੱਚ ਇਹ ਸਾਰਾ ਕੁਝ ਹੋ ਰਿਹਾ ਹੈ। ਪਰ ਮੈਂ ਇਹ ਕਹਾਂਗਾ ਵੀ ਇਹਦੇ ਵਿੱਚ ਸਪਸ਼ਟ ਗੱਲ ਕਰ ਦੇਣੀ ਚਾਹੀਦੀ ਹੈ ਵੀ ਇਹਨਾਂ ਭਾਵਨਾਵਾਂ ਚੋਂ ਕੁਛ ਨਹੀਂ ਨਿਕਲਣਾ, ਕੋਈ ਉਹ ਨਹੀਂ ਹੋਣਾ। ਜਿੱਡੇ ਵੱਡੇ ਲੋਕਾਂ ਨੇ ਕੁਰਬਾਨੀਆਂ ਕਰੀਆਂ ਨੇ, ਜੇ ਤੁਸੀਂ ਇਹ ਕਹਿ ਸਕਦੇ ਹੋ ਵੀ ਜਿਹੜੇ ਸਿੰਘਾਂ ਨੇ, ਮੈਂ ਕਹਿੰਦਾ ਮੈਂ ਉਹਨਾਂ ਦੀ ਉਹਨਾਂ ਦੇ ਜੋ ਉਹਨਾਂ ਨੇ ਕਰਿਆ ਉਹਨਾਂ ਨਾਲ ਸਹਿਮਤ ਹੋਵਾਂ ਜਾਂ ਨਾ ਹੋਵਾਂ, ਪਰ ਜੇ ਉਹਨਾਂ ਨੇ ਆਪਦੀ ਉਹ ਉਹ ਸਿਆਸੀ ਕੈਦੀ ਨੇ, ਜੇ ਉਹਨਾਂ ਨੇ ਆਪਦੀ ਜੇਲ੍ਹ ਦੀ ਉਹ ਪੂਰੀ ਕਰ ਲਈ ਟਰਮ, ਤਾਂ ਉਹਨਾਂ ਨੂੰ ਛੱਡਣਾ ਕਿਉਂ ਨਹੀਂ ਚਾਹੀਦਾ?
ਜੀ।
ਤੁਸੀਂ ਬਲਾਤਕਾਰੀਆਂ ਨੂੰ ਛੱਡੀ ਜਾਂਦੇ ਹੋ।
ਹੂੰ।
ਸੋ ਇਹ ਇਹ ਜੇ ਇਹ ਮਸਲੇ ਤੇ ਕਿਹਾ ਜਾਂਦਾ ਫਿਰ ਕੀ ਹੋਇਆ ਇਹਦੇ ਮੋਰਚੇ ਦੀ ਫਲਾਣੇ ਦੀ, ਤਾਂ ਇਹਦਾ ਮਤਲਬ ਕਿਤੇ ਨਾ ਕਿਤੇ ਉਹਨਾਂ ਨੇ ਆਖਿਆ ਵੀ ਪੁਰਾਣੀਆਂ ਗੱਲਾਂ ਨੂੰ ਹੁਣ ਵਿੱਚ ਹੀ ਛੱਡ ਕੇ ਹੁਣ ਨਵਾਂ ਇੱਕ ਰਸਤਾ ਪਾਉਣਾ ਸ਼ੁਰੂ ਕਰ ਲਓ।
ਜੀ।
ਸੋ ਜਦ ਬੰਦਾ ਜਿਹੜਾ ਬੰਦਾ ਇੱਕ ਕਦੇ ਇੱਥੋਂ ਸ਼ੁਰੂ ਕਰਿਆ ਉਹ ਛੱਡਤਾ, ਫਿਰ ਇੱਥੋਂ ਸ਼ੁਰੂ ਕਰਿਆ ਉਹ ਛੱਡਤਾ, ਕਿਉਂਕਿ ਉਹਦੇ 'ਚ ਰੋਕ ਆ ਗਈ।
ਹੂੰ।
ਅਸਲ 'ਚ ਗੱਲ ਕੀ ਹੋਈ ਹੈ, ਰੋਕਾਂ ਆਈਆਂ, ਜਿੱਥੇ ਜਿੱਥੇ ਵੀ ਗਏ ਉੱਥੇ ਰੋਕ ਆ ਗਈ, ਉਹ ਛੱਡ ਲਓ, ਇੱਥੇ ਰੋਕ ਆ ਗਈ ਉਹ ਛੱਡ ਲਓ, ਉੱਥੇ ਰੋਕ ਆ ਗਈ ਉਹ ਛੱਡ ਲਓ, ਤੇ ਜਿਹੜੇ ਉਹਦੇ ਖਿਲਾਫ ਲੜ ਰਹੇ ਨੇ ਉਹਨਾਂ ਕੋਲ ਇਹਦਾ ਕੀ ਫਰਕ ਪੈਂਦਾ?
ਹੂੰ।
ਸੋ ਇਹੋ ਜਿਹੀਆਂ ਗੱਲਾਂ ਜਿਹੜੀਆਂ ਨੇ ਨੁਕਸਾਨ ਕਰਦੀਆਂ ਨੇ। ਅੱਜ ਸਾਨੂੰ ਬੜਾ ਸਪਸ਼ਟ ਹੋਣਾ ਜ਼ਰੂਰੀ ਹੈ। ਅੱਜ ਪੰਜਾਬ ਦੇ ਮੁੱਦਿਆਂ ਨੂੰ ਉਠਾਉਣ ਵਾਸਤੇ ਇਸ ਖੇਤਰੀ ਪਾਰਟੀ ਦਾ ਵੀ ਹੋਣਾ ਜ਼ਰੂਰੀ ਹੈ। ਇੱਥੇ ਮੈਂ ਤਾਂ ਕਹਾਂਗਾ ਇੱਕ ਚੰਗਾ ਗੱਲ ਹੈ, ਖਡੂਰ ਸਾਹਿਬ ਇੱਕ ਇਸ ਗੱਲ ਦੀ ਵੀ ਨਿਸ਼ਾਨੀ ਹੈ।
ਹੂੰ।
ਖਡੂਰ ਸਾਹਿਬ ਦਾ ਜਿਹੜਾ ਤੁਸੀਂ ਕਿਹਾ ਮੇਰੇ ਵਾਸਤੇ ਬਹੁਤ ਮਹੱਤਵਪੂਰਨ ਹੈ। ਕਿਉਂ ਮਹੱਤਵਪੂਰਨ ਹੈ? ਖਡੂਰ ਸਾਹਿਬ ਦੇ ਵਿੱਚ ਅਕਾਲੀ ਦਲ ਦਾ ਕੈਂਡੀਡੇਟ ਖੜਾ ਹੈ ਔਰ ਅਕਾਲੀ ਦਲ ਨੇ ਕੈਂਡੀਡੇਟ Amritpal ਸਿੰਘ ਦੀ ਕੈਂਡੀਡੇਚਰ ਤੋਂ ਬਾਅਦ ਅਨਾਉਂਸ ਕਰਿਆ।
ਜੀ।
ਦੂਜੀ ਗੱਲ, ਅਕਾਲੀ ਦਲ ਨੇ ਐਨ ਆਪਦੇ ਵੱਲੋਂ, ਭਾਵੇਂ ਕੱਲ੍ਹ ਨੂੰ ਫਿਰ ਦੁਬਾਰਾ ਆਪਾਂ ਇਹ ਵੀ ਨਹੀਂ ਕਹਿ ਸਕਦੇ ਵੀ ਅਕਾਲੀ ਦਲ ਜ਼ਰੂਰੀ ਹੋ ਰਹੂਗਾ, ਅਕਾਲੀ ਦਲ ਨੇ ਤੋੜ ਵਿਛੋੜਾ ਕਰਨ ਦੀ ਗੱਲ ਕਰੀ ਹੈ। ਅਕਾਲੀ ਦਲ ਨੇ ਮੁੱਖ ਧਾਰਾ ਦੀ, ਜਿਵੇਂ ਮੁੱਖ ਧਾਰਾ ਨਹੀਂ ਮੈਂ ਸ਼ਬਦ ਵਰਤਾਂ ਕਿਉਂਕਿ ਮੁੱਖ ਧਾਰਾ ਬਹੁਤ ਸ਼ਬਦ ਇਹੋ ਜਿਹਾ ਬਣ ਚੁੱਕਿਆ ਜਿਵੇਂ ਅਸੀਂ ਮੁੱਖ ਧਾਰਾ 'ਚ ਹੈ ਹੀ ਨਹੀਂ। ਪਹਿਲਾਂ ਸਾਨੂੰ ਕਹਿੰਦੇ ਵੀ ਹੈ ਨਹੀਂ ਫੇਰ ਆਈਏ।
ਜੀ।
ਸੋ ਮੈਂ ਮੁੱਖ ਮੁੱਖ ਧਾਰਾ ਦੀ ਗੱਲ ਨਹੀਂ ਕਰਦਾ, ਅਕਾਲੀ ਦਲ ਨੇ ਪੰਜਾਬ ਦੇ ਇਸ਼ੂ ਦੀ ਗੱਲ ਕਰਨੀ ਸ਼ੁਰੂ ਕਰੀ ਹੈ ਤੇ ਕੋਈ ਵੀ ਅਜੇ ਤੱਕ ਐਸਾ ਨਹੀਂ ਹੈ।
ਜੀ।
ਇਹ Amritpal ਨੇ ਤਾਂ ਜ਼ਰੂਰ ਕਿਹਾ ਵੀ ਪਾਸਪੋਰਟ ਜੀ ਇਹ ਤਾਂ ਐਵੇਂ ਹੀ ਹੈ, ਪਰ ਇੱਦਾਂ ਦੀ ਗੱਲ ਨਹੀਂ ਬਹੁਤੀ ਕਰਦੇ।
ਜੀ
ਅਕਾਲੀ ਦਲ ਤਾਂ ਸਿੱਧਾ ਇਹ ਹੈ ਵੀ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਦੀ ਗੱਲ ਹੈ, ਉਹ ਨਹੀਂ ਕਰੀ ਵੱਖਰੀ ਗੱਲ ਹੈ। ਸੋ ਇਸ ਕਰਕੇ ਅਕਾਲੀ ਦਲ ਨੇ ਇੱਕ ਮੋੜਾ ਕੱਟਿਆ ਔਰ ਖਡੂਰ ਸਾਹਿਬ ਦੀ ਸੀਟ ਇਸ ਗੱਲ ਦੀ ਟੈਸਟ ਹੈ, ਇਸ ਗੱਲ ਦੀ ਇਹ ਟੈਸਟ ਹੈ ਵੀ ਅਕਾਲੀ ਦਲ ਆਪਦੀ ਗੱਲ ਤੇ ਖੜਾ ਰਹਿੰਦਾ ਹੈ ਜਾਂ ਮੁੜ ਕੇ ਉਹੋ ਜਿਹੀ ਸਮਝੌਤਾ ਕਰ ਜਾਂਦਾ। ਕਿਉਂਕਿ ਮੈਨੂੰ ਇਹ ਪਤਾ ਹੈ ਵੀ ਜੇ ਕਿਤੇ ਚੁਰਾਸੀ ਜਦ ਵਰਤਿਆ, ਉਹ ਵਰਤਾਰਾ ਚੁਰਾਸੀ ਦਾ ਨਹੀਂ ਹੁੰਦਾ ਸੀ ਜੇ ਉੱਥੇ ਏਕੇ ਦੇ ਨਾਲ ਲੜਾਈ ਹੁੰਦੀ, ਏਕਾ ਹੋ ਕੇ ਜੇ, ਕਿਉਂਕਿ ਸਰਕਾਰ ਝੁਕ ਜਾਂਦੀ ਹੁੰਦੀ ਆ, ਕਿਸਾਨਾਂ ਦਾ ਆਪਾਂ ਦੇਖਿਆ ਹੀ ਹੈ, ਏਕੇ ਨਾਲ ਹੀ ਝੁਕੀ ਹੈ।
ਜੀ
ਔਰ ਏਕੇ ਨਾਲ ਪਹਿਲਾਂ ਅਸੀਂ ਉਦੋਂ ਪਹਿਲਾਂ ਇਹ ਤਾਂ ਆਜ਼ਾਦ ਸਰਕਾਰ ਸੀਗੀ, ਉਦੋਂ ਪਹਿਲਾਂ ਵੀ ਅਸੀਂ ਗੁਰਦੁਆਰਿਆਂ ਚੋਂ ਮੋਰਚੇ ਲਾਏ ਸੀਗੇ, ਉਦੋਂ ਪਹਿਲਾਂ ਵੀ ਅਸੀਂ ਅੰਗਰੇਜ਼ ਨੂੰ ਝੁਕਾਇਆ ਸੀ ਥਾਂ ਥਾਂ ਤੇ।
ਬਿਲਕੁਲ। ਹੂੰ
ਸੋ ਉਹ ਜਿੰਨੀਆਂ ਕੁਰਬਾਨੀਆਂ ਦਰਬਾਰ ਸਾਹਿਬ ਦੇ ਦਿੱਤੀਆਂ ਨੇ, ਉਨੀਆਂ ਕੁਰਬਾਨੀਆਂ ਨਾਲ ਤਾਂ ਇੱਥੇ ਬਹੁਤ ਵੱਡਾ ਬਦਲਾਅ ਆ ਗਿਆ ਹੋਣਾ ਚਾਹੀਦਾ ਸੀ, ਉਹ ਆਇਆ ਨਹੀਂ।
ਜੀ ਹੂੰ
ਕਿਉਂਕਿ ਉਲਟਾ ਅਸੀਂ ਸਮਾਂ ਸਾਨੂੰ ਉਹ ਮਤਲਬ ਉਲਟਾ ਸਾਨੂੰ ਦੋਸ਼ ਦੇਣਾ ਸ਼ੁਰੂ ਕਰਤਾ, ਸਾਡੀ ਜਿਹੜੀ ਇੱਜ਼ਤ ਸੀ ਉਹਨੂੰ ਮਿੱਟੀ 'ਚ ਰੋਲਣਾ ਸ਼ੁਰੂ ਕਰਤਾ ਸਟੇਟ ਨੇ। ਸੋ ਇਸ ਕਰਕੇ ਸਾਨੂੰ ਇਸ ਨੂੰ ਮੁੜ ਕੇ ਵਿਚਾਰਨਾ ਪਊਗਾ। ਜੇ ਅਸੀਂ ਭਾਵਨਾ 'ਚ ਬਹਿ ਬਹਿ ਕੇ ਸਾਰਾ ਦਿਨ ਭਾਵਨਾ 'ਚ ਹੀ ਗੱਲ ਕਰੀ ਜਾਵਾਂਗੇ ਤੇ ਮੈਨੂੰ ਨਹੀਂ ਲੱਗਦਾ ਵੀ ਫਿਰ ਅਸੀਂ ਸਫਲ ਵੀ ਹੋਵਾਂਗੇ। ਇਹ ਕੀ ਨੇ, ਕਈ ਵਾਰੀ ਐਸਾ ਹੁੰਦਾ ਹੈ, ਬੜਾ ਮਾੜਾ ਹੈ, ਬਿਮਾਰ ਹੈ, ਇਹਦਾ ਇਲਾਜ ਹੋਣਾ ਚਾਹੀਦਾ। ਭਾਈ ਇਲਾਜ ਤਾਂ ਹੋਣਾ ਚਾਹੀਦਾ, ਇਲਾਜ ਕਰ ਤਾਂ ਦਿਓ।
ਹੂੰ
ਛੋਟੀ ਜਿਹੀ ਗੱਲ ਸੁਣਾ ਕੇ ਮੈਂ ਆਪਦੀ ਗੱਲ ਖਤਮ ਕਰਨ ਲੱਗਿਆ। ਮੈਂ ਕਿਉਂ ਕਹਿਣਾ ਇਹ ਵੀ ਭਾਵਨਾ ਤੇ ਇਸ 'ਚ ਕੀ ਫਰਕ ਹੈ।
ਜੀ।
ਸਾਡੇ ਕੋਲ ਇੱਕ ਮਰੀਜ਼ ਆਇਆ, ਨੌਜਵਾਨ ਲੜਕਾ, ਅਠਾਰਾਂ ਵੀਹ ਸਾਲ ਦਾ ਹੋਏਗਾ, ਉਹਦਾ ਪੈਰ ਗਲਿਆ ਹੋਇਆ। ਉਹ ਪੈਰ ਗਲਿਆ ਇਸ ਤਰ੍ਹਾਂ ਸੀ, ਉਹ ਕੱਟਣਾ ਪੈਣਾ ਸੀ ਪੈਰ। ਤੇ ਮੇਰਾ ਰੈਜ਼ੀਡੈਂਟ ਉਸਨੂੰ ਕਹਿਣ ਲੱਗਾ ਵੀ ਦੇਖ, ਮੈਨੂੰ ਕਹਿੰਦਾ ਸਰ ਦੇਖੋ ਕਿੰਨੇ ਮੂਰਖ ਹੈ, ਇਹਨੂੰ ਪਤਾ ਨਹੀਂ ਹੈ, ਅਕਲ ਨਹੀਂ ਹੈ, ਹੁਣ ਪੈਰ ਕਟਾਉਣਾ, ਸਮੇਂ ਸਿਰ ਨਹੀਂ ਆਇਆ, ਫਲਾਣਾ ਨਹੀਂ ਆਇਆ। ਮੈਂ ਆਖਿਆ ਵੀ ਇਹਨੇ ਤਾਂ ਜੋ ਕਰਨਾ ਸੀ ਕਰ ਲਿਆ, ਹੁਣ ਤੂੰ ਹੋਰ ਲੇਟ ਤਾਂ ਨਾ ਕਰ। ਉਹ ਪਲਮ ਦੌੜਨਾ ਕਹਿੰਦੇ ਆਮ ਲੋਕ ਉਹਨੂੰ, ਉਹ ਕੀ ਹੁੰਦਾ ਗੈਂਗਰੀਨ ਕਹਿੰਦੇ ਅਸੀਂ, ਗੈਸ ਗੈਂਗਰੀਨ। ਉਹ ਤਾਂ ਫਟਾਫਟ ਹੀ ਵਧੀ ਜਾਂਦਾ ਅੱਗੇ ਨੂੰ।
ਗੈਂਗਰੀਨ ਜੀ।
ਮੈਂ ਕਿਹਾ ਜਿੱਥੋਂ ਹੋਰ ਜਿੰਨਾ ਜੇ ਤੂੰ ਘੰਟਾ ਹੋਰ ਲਾ ਦੇ ਤਾਂ ਗਾਹਾਂ ਹੋਰ ਉੱਤੇ ਚਲੇ ਜਾਊ, ਉੱਤੋਂ ਕੱਟਣੀ ਪਊਗੀ ਲੱਤ, ਫਟਾਫਟ ਕਰੋ ਤਿਆਰੀ ਇਹਦੀ, ਹੈਂ, ਤੇ ਇਹ ਟਾਈਮ ਨਾ ਵੇਸਟ ਕਰ।
ਹੂੰ
ਜਦੋਂ ਉਹਨੂੰ ਅਸੀਂ ਉੱਥੇ ਲੈ ਗਏ, ਉਹਦਾ ਆਪਰੇਸ਼ਨ ਥੀਏਟਰ ਵੀ ਵੱਖਰਾ ਹੀ ਹੁੰਦਾ, ਪਰ ਬੇਹੋਸ਼ ਤਾਂ ਫਿਰ ਵੀ ਕਰਨਾ ਹੀ ਹੁੰਦਾ। ਤੇ ਬੇਹੋਸ਼ ਕਰਨ ਤੋਂ ਪਹਿਲਾਂ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਮੈਂ ਕਿਉਂਕਿ ਮੇਰਾ ਪੜ੍ਹਾਉਣ ਦਾ ਤਰੀਕਾ ਵੀ ਇਹੀ ਹੈ, ਇਹ ਗੱਲ ਮੈਂ ਇੱਥੇ ਵੀ ਤਾਂ ਹੀ ਕਰਵਾ ਰਿਹਾ।
ਜੀ
ਮੈਂ ਕਿਹਾ ਕਾਕਾ ਤੂੰ ਇਹ ਪੈਰ ਦਾ ਇਲਾਜ ਕਿਉਂ ਨਹੀਂ ਕਰਾਇਆ ਪਹਿਲਾਂ? ਕਹਿੰਦਾ ਜੀ ਕਰਚਾ ਲੱਗਿਆ। ਹਾਂ, ਪਹਿਲਾਂ ਮੈਂ ਪੁੱਛਿਆ ਹੋਇਆ ਕੀ ਸੀ, ਕਹਿੰਦਾ ਜੀ ਕਰਚਾ ਲੱਗਿਆ ਸੀ। ਮੈਂ ਫੇਰ ਕਹਿੰਦਾ ਜੀ ਬਸ ਉਹ ਪੱਟੀ ਪੁੱਟੀ ਕਰਦੇ ਰਹੇ। ਮੈਂ ਪਹਿਲਾਂ ਠੀਕ ਇਲਾਜ ਕਿਉਂ ਨਹੀਂ? ਕਹਿੰਦਾ ਜੀ ਠੀਕ ਇਲਾਜ ਕਾਹਦਾ, ਮੈਂ ਤਾਂ ਆਪਦੇ ਵੱਲੋਂ ਇਲਾਜ ਹੀ ਕਰਾ ਰਹੀ ਹਸਪਤਾਲ 'ਚ, ਹੁਣ ਮੈਂ ਤਾਂ ਕਰਚੇ ਤਾਂ ਸਾਡੇ ਰੋਜ਼ ਹੀ ਲੱਗਦੇ ਨੇ, ਫਿਰ ਮੈਂ ਰੋਜ਼ ਹੀ ਹਸਪਤਾਲ 'ਚ ਆਈ ਜਾਵਾਂਗਾ, ਦਿਹਾੜੀ ਕਿਵੇਂ ਕਰਾਂਗਾ?
ਫਿਰ ਮੈਂ ਕਿਹਾ ਹੁਣ ਕਿਉਂ ਆ ਗਿਆ? ਕਹਿੰਦਾ ਜੀ ਹੁਣ ਤਾਂ ਪੈਰ ਤੋਂ ਚੱਲਿਆ ਹੀ ਨਹੀਂ ਜਾਂਦਾ, ਹੁਣ ਦਿਹਾੜੀ ਤਾਂ ਹੁੰਦੀ ਨਹੀਂ। ਮੈਂ ਕਿਹਾ ਹੁਣ ਇਲਾਜ ਕਰਾ ਲੈਂਦੇ ਹਾਂ। ਉਹਨੂੰ ਐਵੇਂ ਵੀ ਨਹੀਂ ਪਤਾ ਵੀ ਮੇਰਾ, ਉਹਨੂੰ ਹੁਣ ਪਤਾ ਵੀ ਪੈਰ ਕੱਟਿਆ ਜਾਣਾ, ਉਹ ਤਾਂ ਜਦ ਹਸਪਤਾਲ ਚ ਆਇਆ ਉਦੋਂ ਪਤਾ ਹੀ ਨਹੀਂ ਸੀ ਵੀ ਮੇਰਾ ਪੈਰ ਕੱਟਿਆ ਜਾਣਾ।
ਜੀ। ਹੂੰ, ਬਿਲਕੁਲ।
ਮੈਂ ਫਿਰ ਆਪਦੇ ਉਹਨੂੰ ਰਹੀ, ਮੈਂ ਕਿਹਾ ਹੁਣ ਤੂੰ ਸਮਝ ਗਿਆ ਨਾ ਵੀ ਅਸਲੀ ਗੱਲ ਕਿਹਨੂੰ ਪਤਾ, ਤੂੰ ਕਹਿੰਦਾ ਵੀ ਇਹ ਜਾਣ ਕੇ ਨਹੀਂ ਆ ਰਿਹਾ।
ਜੀ।
ਸੰਵੇਦਨਾ ਕਦੀ, ਹਾਲਾਂਕਿ ਜਿਹੜਾ ਮੇਰਾ ਰੈਜ਼ੀਡੈਂਟ ਕਹਿ ਰਿਹਾ ਸੀ ਉਹ ਸੰਵੇਦਨਾ ਚੋਂ ਕਹਿ ਰਿਹਾ ਸੀ, ਉਹ ਸੰਵੇਦਨਾ ਸਮਾਂ ਤਾਂ ਕੁੰਡਾ ਹੋਈ ਜਾ ਰਿਹਾ ਸੀ।
ਜੀ, ਬਿਲਕੁਲ।
ਇਸ ਕਰਕੇ ਸੰਵੇਦਨਾ ਕਦੀ ਨਹੀਂ ਕੰਮ ਕਰਦੀ, ਸੰਵੇਦਨਾ ਦੇ ਨਾਲ ਜਿਹੜਾ ਉਪਚਾਰ ਹੈ ਉਹ ਜ਼ਰੂਰੀ ਹੈ। ਜੇ ਤੁਸੀਂ ਪੰਜਾਬ ਦਾ ਉਪਚਾਰ ਕਰਨਾ ਨਹੀਂ, ਸੰਵੇਦਨਾ ਕਰੀ ਜਾਓ, ਅੰਮ੍ਰਿਤ ਛਕਾ ਦਿਓ ਜੀ, ਤੁਸੀਂ ਨਸ਼ਿਆਂ ਤੋਂ ਹਟਾ ਦਿਓ। ਕੌਣ ਚਾਹੁੰਦਾ ਵੀ ਨਸ਼ੇ ਹੋਣ? ਕੋਈ ਕਹਿੰਦਾ ਖਸਖਸ ਦੀ ਖੇਤੀ ਕਰਾ ਦਿਓ ਜੀ ਤਾਂ ਨਸ਼ੇ ਹਟ ਜਾਣਗੇ, ਉਦੋਂ ਹੀ ਬੜਾ ਪ੍ਰਚਾਰ ਕਰੀ ਜਾਂਦੇ, ਨਾ ਕਿਸੇ ਨੇ ਦੇਖਣਾ ਮੇਰਾ ਕੋਈ ਫਾਇਦਾ ਜਾਂ ਨਹੀਂ।
ਜੀ।
ਕੋਈ ਕਹਿੰਦਾ ਨਹੀਂ ਜੀ ਲੋਕਾਂ ਨੂੰ ਤੁਸੀਂ ਰੁਜ਼ਗਾਰ ਦੇ ਦਿਓ ਤਾਂ, ਕੋਈ ਕਹਿੰਦਾ ਨਹੀਂ ਰੁਜ਼ਗਾਰ ਵਾਲੇ ਵੀ ਕਰੀ ਜਾ। ਸੋ ਇਸ ਕਰਕੇ ਸਾਨੂੰ ਪੰਜਾਬ ਦੀ ਸਮੱਸਿਆ ਨੂੰ ਹੱਲ ਕਰਨ ਵਾਸਤੇ ਜੋ ਤੁਸੀਂ ਪਹਿਲਾਂ ਕਿਹਾ ਸੀ, ਤੇਰਾਂ ਬੰਦੇ ਚੁਣ ਕੇ ਅਸੀਂ ਭੇਜ ਰਹੇ ਹਾਂ ਤਾਂ ਕਿ ਉਹ ਪੰਜਾਬ ਦੇ ਮੁੱਦਿਆਂ ਨੂੰ ਪੇਸ਼ ਕਰਨ ਇੱਕ ਤਾਂ।
ਜੀ।
ਦੂਜੀ ਗੱਲ, ਉਹ ਪੰਜਾਬ ਨੂੰ ਦੇਸ਼ ਦੇ ਸੰਦਰਭ ਵਿੱਚ ਦੇਖਣ, ਇਕੱਲਾ ਪੰਜਾਬ ਵੱਖਰਾ ਕੱਢ ਕੇ ਨਾ ਦੇਖਣ। ਉਹਦੇ ਵਿੱਚ ਦੇਖਣ ਦੀ ਇਹ ਲੋੜ ਹੈ ਵੀ ਪੰਜਾਬ ਜਾਂ ਬਾਕੀ ਸੂਬਿਆਂ ਦੇ ਹੱਕ ਕੀ ਨੇ, ਕੇਂਦਰ ਕਬਜ਼ਾ ਕਿਉਂ ਕਰਦਾ ਹੈ। ਕਿਉਂਕਿ ਤੁਸੀਂ ਉਹ ਸਰਕਾਰ 'ਚ ਬੈਠੋਗੇ ਜਾ ਕੇ ਲੋਕ ਸਭਾ ਦੇ ਵਿੱਚ, ਜਿੱਥੇ ਤੁਸੀਂ ਇਹ ਗੱਲ ਕਰ ਸਕਦੇ ਹੋ ਕਿ ਸੰਵਿਧਾਨ ਦੇ ਮੁਤਾਬਕ ਸੂਬਿਆਂ ਦੇ ਹੱਕ ਦਿਓ, ਤੁਹਾਡੀ ਮੰਨੀ ਜਾਵੇ ਨਾ ਮੰਨੀ ਜਾਵੇ ਵੱਖਰੀ ਗੱਲ ਹੈ, ਉਹਦੇ ਉੱਤੇ ਕੋਈ ਗੱਲ ਨਹੀਂ ਕਰ ਰਿਹਾ।
ਜੀ।
ਅੱਜ ਪੰਜਾਬ ਦੇ ਵਿੱਚ ਜਿਹੜੀ ਚੋਣ ਹੈ, ਬਾਕੀ ਦੇ ਸੂਬਿਆਂ ਦੇ ਵਿੱਚ ਫਿਰ ਵੀ ਮੁੱਦੇ ਬਣਾ ਕੇ ਚੋਣ ਲੜੀ ਜਾ ਰਹੀ ਹੈ, ਪੰਜਾਬ 'ਚ ਜਰਾ ਵੀ ਮੁੱਦਾ ਨਹੀਂ ਬਣਾਇਆ ਜਾ ਰਿਹਾ ਕਿ ਸੂਬਿਆਂ ਦੇ ਅਧਿਕਾਰਾਂ ਦੀ ਗੱਲ, ਪੰਜਾਬੀ ਦੀ ਗੱਲ, ਪੰਜਾਬੀ ਭਾਸ਼ਾ ਦੀ ਗੱਲ, ਪੰਜਾਬੀ ਸੱਭਿਆਚਾਰ ਦੀ ਗੱਲ, ਇੱਥੋਂ ਦੀ ਕਿਸਾਨੀ ਦੀ ਗੱਲ, ਕਿਸਾਨੀ ਦੇ ਮੁੱਦਿਆਂ ਦੀ। ਬਲਕਿ ਅਕਾਲੀ ਦਲ ਨੇ ਇਸ ਗੱਲ ਦੇ ਵਿੱਚ ਜ਼ਰੂਰ ਕਿਹਾ ਵੀ ਜੇ ਤੁਸੀਂ ਬੰਦੀ ਸਿੰਘਾਂ ਦੇ ਉੱਤੇ ਸਾਡੇ ਨਾਲ ਉਹਨਾਂ ਨੂੰ ਰਿਹਾ ਨਹੀਂ ਕਰਨਾ, ਜੇ ਤੁਸੀਂ ਕਿਸਾਨਾਂ ਦੇ ਮੁੱਦੇ ਹੱਲ ਨਹੀਂ ਕਰਨੇ, ਤੇ ਜੇ ਤੁਸੀਂ ਸਾਡੇ ਧਰਮ 'ਚ ਦਖਲਅੰਦਾਜ਼ੀ ਲਗਾਤਾਰ ਰੱਖਣੀ ਹੈ, ਤੇ ਫਿਰ ਅਸੀਂ ਤੁਹਾਡੇ ਨਾਲ ਸਮਝੌਤਾ ਕਰਨ ਨੂੰ ਤਿਆਰ ਨਹੀਂ। ਅਸੀਂ ਇਹ ਤਿੰਨ ਚੀਜ਼ਾਂ ਨੂੰ ਛੱਡ ਕੇ ਬਿਲਕੁਲ ਤੁਹਾਡੇ ਨਾਲ ਆਉਣ ਨੂੰ ਤਿਆਰ ਨਹੀਂ, ਭਾਵੇਂ ਅਸੀਂ ਜਿੱਤੀਏ, ਭਾਵੇਂ ਅਸੀਂ ਹਾਰੀਏ, ਭਾਵੇਂ ਸਾਨੂੰ ਦੋ ਵੋਟਾਂ ਮਿਲਣ, ਭਾਵੇਂ ਚਾਰ ਮਿਲਣ, ਅਸੀਂ ਇਹਨਾਂ ਤੇ ਹੁਣ ਕੋਈ ਸਮਝੌਤਾ ਨਹੀਂ ਕਰਾਂਗੇ। ਇਹ ਗੱਲ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਜਿਹੜਾ ਅਸੀਂ ਭਾਵਨਾ 'ਚ ਵਹਿੰਦੇ ਸੀ ਜਾਂ ਅਸੀਂ ਆਪਦੇ ਵਪਾਰ ਦੇ ਉੱਤੇ ਕਦੇ ਖੜੇ ਸੀ, ਅਸੀਂ ਉਹਨਾਂ ਚੋਂ ਕੱਢ ਕੇ ਕਿਤੇ ਨਾ ਕਿਤੇ ਇਸ ਪਾਸੇ ਨੂੰ ਜਾ ਰਹੇ ਹਾਂ।
ਜੀ।
ਔਰ ਖਡੂਰ ਸਾਹਿਬ ਦੀ ਸੀਟ ਹੈ ਜਿਹੜੀ, ਉਹ ਸਾਨੂੰ ਇਸ ਪਾਸੇ ਦਾ ਜਿੱਤੇ ਜਿਹੜਾ ਮਰਜ਼ੀ, ਪਰ ਇਸ ਪਾਸੇ ਦੀ ਸਿਆਸਤ ਨੂੰ ਇੱਕ ਦੂਜੇ ਨੂੰ ਨਖੇੜਾ ਕਰਨ ਦੇ ਵਾਸਤੇ ਵੀ ਕੌਣ ਕੀ ਕਹਿ ਰਿਹਾ ਹੈ। ਖਡੂਰ ਸਾਹਿਬ ਇਹ ਇੰਪੋਰਟੈਂਟ ਇਸ ਗੱਲ 'ਚ ਹੈ, ਖਡੂਰ ਸਾਹਿਬ 'ਚ ਅਸਲੀ ਪੰਜਾਬ ਦਾ, ਪੰਜਾਬ ਦੇ ਮੁੱਦੇ ਭਾਵਨਾ 'ਚ ਬਹਿ ਕੇ ਹੱਲ ਹੋਣੇ ਨੇ ਜਾਂ ਪੰਜਾਬ ਦੇ ਅਸਲੀ ਮੁੱਦੇ ਨੇ ਤੇ ਉਹ ਖੇਤ ਹੋਣੇ ਨੇ। ਦੂਜਾ, ਇਹ ਮੁੱਦਿਆਂ ਦੇ ਉੱਤੇ ਪਿੱਛੇ ਕੀ ਹੋਇਆ, ਕਿਹਨੇ ਕਿੰਨੀ ਕੁਰਬਾਨੀ ਕਰੀ ਹੈ, ਕਿੰਨਾ ਕੁ ਉਸਨੇ ਗਲਤੀ ਕਰੀ ਹੈ, ਇਹ ਸਾਰਾ ਖਡੂਰ ਸਾਹਿਬ ਦੀ ਹੋਰ ਕਿਸੇ ਸੀਟ ਤੇ ਡਿਸਕਸ ਨਹੀਂ ਹੋ ਰਿਹਾ, ਚਰਚਾ ਹੀ ਨਹੀਂ ਹੋ ਰਹੀ।
ਜੀ।
ਖਡੂਰ ਸਾਹਿਬ ਤੁਸੀਂ ਠੀਕ ਕਰਿਆ ਲਿਆ, ਖਡੂਰ ਸਾਹਿਬ ਤੇ ਸਾਰੀ ਚਰਚਾ ਹੋ ਰਹੀ ਹੈ ਵੀ ਵਿਰਸਾ ਸਿੰਘ ਵਲਟੋਹਾ ਪਹਿਲਾਂ ਕੀ ਕਰਦਾ ਸੀ, ਹੁਣ ਕੀ ਕਰਦਾ, Amritpal ਦਾ ਕੀ ਪਾਸਟ ਹੈ, ਉਹ ਫਲਾਣੇ ਦਾ ਕੀ ਪਾਸਟ ਹੈ, ਪਹਿਲਾਂ ਉਨਾਸੀ ਦਾ ਤੁਸੀਂ ਵੀ ਗੱਲ ਕਰੀ, ਉਦੋਂ ਜਿੱਤ ਕੇ ਕੀ ਕਰਿਆ, ਫੇਰ ਹੁਣ ਕੀ ਹੋਊਗਾ।
ਹੂੰ।
ਇਹ ਸਾਰਾ ਜਿਹੜਾ ਉਹ ਬੰਦੀ ਸਿੰਘ ਬੈਠੇ ਨੇ ਉਹਦਾ ਕੀ ਹੋ ਰਿਹਾ, ਅਕਾਲੀ ਦਲ ਆਪਦਾ ਦੇ ਰਿਹਾ ਵੀ ਅਸੀਂ ਪਹਿਲਾਂ ਕੀ ਕਰਿਆ, ਹੁਣ ਕੀ ਕਰ। ਸੋ ਖਡੂਰ ਸਾਹਿਬ ਅਸਲੀ ਪੰਜਾਬ ਦੀ ਲੜਾਈ ਹੈ, ਪੰਜਾਬ ਦੇ ਨੇ ਕਿੱਧਰ ਨੂੰ ਜਾਣਾ ਹੈ, ਉਹਦੇ ਵਿੱਚ ਖਡੂਰ ਸਾਹਿਬ 'ਚੋਂ ਚਰਚਾ, ਮੈਂ ਨਹੀਂ ਕਹਿੰਦਾ ਵੀ ਉੱਥੇ ਜਿਹੜੇ ਜਿੱਤ ਹਾਰ ਨਾਲ ਉਹ ਫੈਸਲਾ ਹੋ ਜਾਣਾ, ਪਰ ਚਰਚਾ ਉੱਥੇ ਹੋ ਰਹੀ ਹੈ ਅਸਲੀ ਮੁੱਦਿਆਂ ਦੀ, ਇੱਕ ਦੂਜੇ ਨੂੰ ਦੱਸ ਕੇ ਲੋਕਾਂ 'ਚ, ਬਾਕੀ ਜਗ੍ਹਾ 'ਚ ਸਿਰਫ ਤੂੰ ਮਾੜਾ, ਤੂੰ ਮਾੜਾ, ਤੂੰ ਮਾੜਾ, ਤੂੰ ਮਾੜਾ ਲਈ ਹੋ ਰਹੀ।
ਹੂੰ ਜੀ, ਬਿਲ ਬਿਲਕੁਲ ਬਿਲਕੁਲ। ਸੋ ਕਿਤੇ ਕਿਤੇ ਨਿੱਜੀ ਹੱਥ ਹਿੱਤ ਭਾਰੂ ਨੇ, ਕਿਤੇ ਨਿੱਜੀ ਸਟੇਟਮੈਂਟਾਂ ਨੇ, ਪਰ ਲੀਡਰਾਂ ਦਾ ਵੀ ਹੁਣ ਤਾਂ ਜਿਹੜਾ ਪਾਜ ਹੈ ਉਹ ਤਕਰੀਬਨ ਤਕਰੀਬਨ ਡਾਕਟਰ ਸਾਹਿਬ ਉਘੜ ਹੀ ਗਿਆ। ਤੁਸੀਂ ਸਮਾਂ ਕੱਢਿਆ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ ਜੀ, thank you.
ਹਾਂਜੀ।